ਉੱਠੋ ਜੀ, ਚਾਹ ਪੀ ਲਓ, ਦੇਖਿਓ ਕਿੰਨਾ ਟਾਈਮ ਹੋ ਗਿਆ।
ਉੱਠ ਓ ਮੁੰਡਿਆ, ਉੱਠ ਬੈਠਾ ਉਹ।
ਲਿਆ ਸੋਹਣਿਓ, ਚਾਹ ਤਾਂ ਪਿਆ ਦੋ।
ਪਲਾਵਾਂ ਚਾਹ?
ਉਹ ਦੇਖੀ ਬਾਪੂ ਤੂੰ ਆ ਯਾਰ।
ਤੂੰ ਆ ਨਾਲੇ।
ਉਹ ਯਾਰ ਸੁਪਨਾ ਹੀ ਖਰਾਬ ਕਰਤਾ ਯਾਰ, ਇੰਨਾ ਸੋਹਣਾ ਜਨਾਨੀ ਦਾ ਸੁਪਨਾ ਆਉਂਦਾ ਸੀ ਯਾਰ।
ਬਸ ਸੁਪਨਿਆਂ 'ਚ ਰਹੇਗਾ ਤੂੰ।
ਉਹ ਨਹੀਂ ਬਾਪੂ, ਇੰਨਾ ਵਧੀਆ ਨਜ਼ਾਰੇ ਚੱਲ ਰਹੇ ਤੇਗੇ, ਬਹੁਤ ਵਧੀਆ ਸੁਪਨਾ ਲੈ ਰਿਹਾ
ਉਹ ਪੱਠੇ ਬੁੜਾ ਵੱਢੂਗਾ, ਸੁਪਨਿਆਂ 'ਚ ਫਿਰਦਾ।
ਉਹ ਪੱਠੇ ਫੂਕਦਾ ਨਾ, ਅੱਗ ਲਾ ਦਾ ਨਾ।
ਹਾਂ, ਅੱਗ ਲਾ ਲੈਣਾ ਨਾਲੇ ਨਾਲ ਆਣਾ।
ਸੁਪਨੇ ਦੀ ਤਾਂ ਪੱਟੀ ਤੂੰ ਤਾਂ ਇੱਕਣੇ ਬੋਲਦਾ ਰਹੀਂ।
ਹਾਂ।
ਚੰਗੇ ਭਲੇ ਜ਼ਿੰਦਗੀ ਦੇ ਨਜ਼ਾਰੇ ਲੈਂਦਾ ਸੀਗਾ।
ਲੈਂਦਾ ਤੇ ਨਜ਼ਾਰੇ ਇਹ।
ਹਾਂ, ਵੱਢ ਲਿਆ ਪੱਠੇ, ਤੂੰ ਵੱਢ ਲਿਆ ਵਾ।
ਮੈਂ ਹੁਣ ਵੱਢੀ ਜਾਊਂਗਾ।
ਉਹ ਕੀ ਹਾਲ ਆ ਤਾਇਆ?
ਉਹ ਕਾਹਦੇ ਹਾਲ ਨੇ ਪੁੱਤ?
ਦੇਖੀਂ ਅੱਜ ਕਿਵੇਂ ਬੈਠਾ ਉਰੇ।
ਕਿਵੇਂ ਔਲਾਦ ਦਾ ਦੁਖੀ ਕਰਿਆ ਬੈਠਾ।
ਕਿਉਂ, ਉਹਨੇ ਕੀ ਕਹਿਤਾ ਤੈਨੂੰ?
ਹੈਂ, ਹਰ ਵਾਰ ਵਿਆਹ ਵਿਆਹ ਕਰੀ ਜਾਂਦਾ, ਕਿੱਥੋਂ ਲਿਆਦਾ ਉਹਨੂੰ ਫੜ ਕੇ?
ਅੱਛਾ।
ਹਾਂ।
ਵਿਆਹ ਨੂੰ ਕਿੱਡੀ ਕੁ ਗੱਲ ਆ ਤਾਇਆ, ਆਥਣ ਨੂੰ ਵਿਆਹ ਹੋ ਜਾਂਦੇ ਨੇ।
ਉਹ ਕਿੱਥੇ ਹੋ ਜਾਂਦੇ ਨੇ ਪੁੱਤ, ਜੇ ਕੋਈ ਨਿਗਾਹ 'ਚ ਹੋਵੇ ਤਾਂ ਹੀ ਆ, ਕੋਈ ਤੇਰੇ ਨਿਗਾਹ 'ਚ ਹੈ ਤਾਂ ਦੇਖ ਲੈ। ਮੁੰਡਾ ਬਹੁਤ ਔਖਾ, ਬਹੁਤ ਤੰਗ ਕਰਦਾ ਮੈਨੂੰ।
ਵਿਆਹ ਵਾਲੀ ਤਾਂ ਕੋਈ ਗੱਲ ਨਹੀਂ ਤਾਇਆ, ਵਿਆਹ ਤਾਂ ਆਥਣ ਨੂੰ ਕਰਾ ਦਈਏ ਆਪਾਂ।
ਅੱਛਾ।
ਪੁੱਛ ਲਈਂ ਤੇਰੇ ਮੁੰਡੇ ਨੂੰ।
ਮੁੰਡੇ ਨੂੰ ਮੈਂ ਕਰ ਲੂੰ ਗੱਲ।
ਕਹਿੰਦਾ ਸੀ ਇੱਕ ਮੇਰਾ ਦੋਸਤ, ਕਹਿੰਦਾ ਵੀ ਗਰੀਬ ਘਰ ਦੀ ਕੁੜੀ ਆ, ਮਾਂ ਬਾਪ ਤਾਂ ਹੈ ਨਹੀਂ ਉਹਦੇ। ਵੀ ਆਪਾਂ ਕਰਾ ਦਾਂਗੇ ਜੇ ਕੋਈ ਹੋਵੇ ਮੁੰਡਾ।
ਦੇਖ ਲੈ ਜੇ ਕੋਈ ਹੈਗੀ, ਮੁੰਡਾ ਤਾਂ ਗਲੋਂ ਲਹੇ।
ਪਰ ਉਹ ਕਹਿੰਦਾ ਵੀ ਮੁੰਡਾ ਨਸ਼ਾ ਨੁਸ਼ਾ ਨਾ ਕਰਦਾ ਹੋਵੇ ਕੋਈ।
ਕੋਈ ਨਸ਼ਾ ਨਹੀਂ ਕਰਦਾ ਮੁੰਡਾ।
ਵੀ ਕਿਤੇ ਬਾਅਦ ਚੋਂ ਦਾਰੂ ਦੂਰੂ ਪੀ ਕੇ ਕੁੱਟੇ ਵਿਚਾਰੀ ਨੂੰ।
ਉਹ ਐਂ ਕਾਹਨੂੰ ਕੁੱਟੂ, ਐਂ ਕਿਤੇ ਦਿਮਾਗ ਖਰਾਬ ਆ।
ਕੁੜੀ ਸਾਊ ਆ, ਲਾਇਕ ਵੀ ਬਥੇਰੀ ਆ। ਕੱਪੜੇ ਕੁੱਪੜੇ ਵੀ ਸਿਉਂ ਲੈਂਦੀ ਆ ਵਧੀਆ।
ਸਾਂਭੂਗੀ ਵੀ?
ਹਾਂ, ਸਾਰਾ ਕੁਝ ਕਰੂ ਉਹ, ਗਾਰੰਟੀ ਹੈ ਮੇਰੀ।
ਬਸ ਠੀਕ ਆ।
ਠੀਕ ਆ।
ਮੁੰਡੇ ਨੂੰ ਮੈਂ ਆਪੇ ਘੂਰ ਦੂੰਗਾ।
ਹਾਂ, ਘੂਰ ਵੀ ਦੇਈਂ, ਬਾਕੀ ਉਹਨੂੰ ਐਂ ਕਹਿ ਦੀਂ ਵੀ ਆਮਨੇ ਨਾਲ ਗੱਲ ਕਰ ਲੂਗਾ।
ਠੀਕ ਆ।
ਠੀਕ ਆ।
ਕਹਿ ਦੂੰਗਾ ਮੈਂ।
ਹਾਂ।
ਹਾਂ, ਤੂੰ ਪੱਕਾ ਰਹੀਂ ਮੱਲ।
ਹਾਂ ਹਾਂ, ਬੇਫਿਕਰ ਰਹਿ, ਮੈਂ ਤੇਰੇ ਤੋਂ ਕੁਝ ਨਹੀਂ ਲੈਂਦਾ।
ਓਏ ਹੋਰ ਆਮਨੇ, ਕੀ ਹਾਲ ਆ ਬਈ?
ਕੀ ਹਾਲ ਆ ਵੀਰੇ?
ਓ ਬਾਪੂ ਯਾਰ, ਮੈਂ ਤੈਨੂੰ ਪਿੰਡ 'ਚ ਟੋਲਦਾ ਫਿਰਦਾ ਯਾਰ, ਰੋਟੀ ਖਾ ਲੈ, ਮੈਂ ਬਣਾ ਕੇ ਆਇਆ ਸੀ ਯਾਰ।
ਕਿੱਥੇ ਖਾ ਲਵਾਂ, ਤੁਹਾਡਾ ਦੁਖੀ ਕਰਿਆ ਹੋਇਆ ਬੈਠਾ।
ਓ ਮੈਂ ਦੁਖੀ ਨੂੰ ਤੈਨੂੰ ਕੀ ਕਹਿਤਾ ਬਾਪੂ ਯਾਰ?
ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ, ਕੁਝ ਨਹੀਂ ਹੁੰਦਾ।
ਬਹੁਤ ਤੰਗ ਕਰਦੇ ਨੇ, ਵਿਆਹ ਵਿਆਹ ਕਰੀ ਜਾਂਦਾ, ਕਿਹਦੀ ਲੈ ਲਾਂ ਫੜ ਕੇ?
ਉਹ ਤੈਨੂੰ ਮੈਂ ਕਹਿ ਤਾਂ ਦਿੱਤਾ, ਤੂੰ ਇਹਦੇ ਨਾਲ ਗੱਲ ਕਰ ਲਈਂ ਟਕਿਆਈ ਨਾਲ ਬੈਠ ਕੇ।
ਕਰ ਲੂੰਗਾ, ਜੇ ਮੇਰੇ ਟਿਕਣਗੇ ਤਾਂ ਹੀ ਆ।
ਤੂੰ ਹੱਦ ਕਰਤੀ, ਟਿਕੂ ਤਾਂ ਇਹ।
ਓ ਯਾਰ, ਪਤਾ ਗੱਲ ਕੀ ਆ?
ਬਾਕੀ ਤੂੰ ਐਂ ਕਰੀਂ, ਹੈਗੀ ਆ ਕੁੜੀ, ਤੂੰ ਬਾਕੀ ਤੈਨੂੰ ਦੱਸਤਾ ਤੇਰੇ ਡੈਡੀ ਨੂੰ।
ਅੱਛਾ ਅੱਛਾ।
ਬਾਕੀ ਘਰੇ ਗੱਲ ਕਰ ਲਿਓ, ਬਾਕੀ ਤੂੰ ਮੈਨੂੰ ਫੋਨ ਕਰ ਲਈਂ ਇੱਕ ਵਾਰ।
ਨਾ ਕੋਈ ਗੱਲ ਨਹੀਂ ਵੀਰੇ, ਮੈਂ ਤੈਨੂੰ ਕਰ ਲੂੰਗਾ। ਵੈਸੇ ਪਰਿਵਾਰ ਵੀਰੇ ਵਧੀਆ ਹੋਵੇ।
ਯਾਰ ਕੁੜੀ ਲਾਇਕ ਆ ਵਧੀਆ, ਪਰ ਉਹ ਕਹਿੰਦੇ ਵੀ ਨਸ਼ਾ ਨੁਸ਼ਾ ਨਾ ਕਰਦਾ ਹੋਵੇ, ਉਹਦੇ ਮਾਂ ਬਾਪ ਨਹੀਂ, ਗਰੀਬ ਘਰ ਦੀ ਕੁੜੀ।
ਠੀਕ ਆ ਵੀਰੇ, ਨਸ਼ਾ ਤਾਂ ਤੈਨੂੰ ਪਤਾ ਹੀ ਆ ਵੀਰੇ, ਆਪਾਂ ਕਿਹੜਾ ਕਰਦੇ ਆ।
ਹਾਂ, ਬਸ ਐਂ ਹੁੰਦਾ ਵੀ ਯਾਰ ਕਈ ਵਾਰ ਅਗਲੇ ਨੂੰ ਹੁੰਦਾ ਹੀ ਆ ਵੀ ਨਸ਼ਾ ਨਾ ਕਰਦਾ ਹੋਵੇ ਬੰਦਾ।
ਅੱਛਾ ਅੱਛਾ। ਹਾਂ, ਚਲੋ ਜੀ, ਫਿਰ ਆ ਜਾਓ, ਫਿਰ ਖਾ ਲਓ ਰੋਟੀ, ਹਨੇਰਾ ਹੋ ਰਿਹਾ ਜੀ।
ਚੱਲ ਕੋਈ ਗੱਲ ਨਹੀਂ ਤਾਇਆ।
ਚੱਲ ਫਿਰ, ਕੁਛ ਨਹੀਂ ਹੁੰਦਾ, ਚੱਲ ਚੱਲ।
ਸ਼ਾਬਾਸ਼।
ਆ ਜਾ ਫਿਰ ਆਮਣੇ, ਆ ਜਾ ਤੂੰ ਵੀ ਘਰੋਂ, ਨਾਲੇ ਫੋਟੋਆਂ ਪਾ ਦੀਂ ਘਰ ਦੀਆਂ।
ਤੈਂ ਫਿਰ ਹੁਣ ਘਰੇ ਜਾ ਕੇ ਸਲਾਹ ਕਰ ਲਈਂ, ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਾਂ, ਦੋ ਚਾਰ ਦਿਨਾਂ 'ਚ ਜੇ ਗੱਲ ਬਣ ਗਈ ਆਪਾਂ ਵਿਆਹ ਲਿਆਵਾਂਗੇ।
ਕੋਈ ਗੱਲ ਨਹੀਂ ਪੁੱਤ, ਮੈਂ
ਦੇਣ ਲੈਣ ਨੂੰ ਕੁਛ ਨਹੀਂ ਹੈਗਾ ਪਰ ਉਹਨਾਂ ਲਵੇ।
ਚੱਲ ਦੇਣ ਲੈਣ ਨੂੰ ਕੀ ਕਾ, ਦੇਣ ਲੈਣ ਨਾਲ ਕਾਹਦਾ ਰੱਜਣਾ ਹੈ?
ਬਸ ਠੀਕ ਆ ਫਿਰ, ਬੇਫਿਕਰ ਰਹਿ।
ਲੜਕੀ ਸਾਊ ਚਾਹੀਦੀ ਹੈ।
ਔਰ ਲੜਕੀ ਮੇਰੀ ਜ਼ਿੰਮੇਵਾਰੀ ਆ ਉਹ ਫੁੱਲ।
ਬਸ ਜ਼ਿੰਮੇਵਾਰੀ ਤੇਰੀ ਹੋਊਗੀ, ਮੁੰਡੇ ਦੀ ਮੇਰੀ ਜ਼ਿੰਮੇਵਾਰੀ ਹੈ।
ਬਸ ਠੀਕ ਆ ਫਿਰ।
ਹਾਂ।
ਬਸ ਫਿਰ ਦੋ ਚਾਰ ਦਿਨਾਂ 'ਚ ਤਿਆਰੀ ਰੱਖੀਂ ਫਿਰ, ਠੀਕ ਆ?
ਕੋਈ ਨਹੀਂ, ਤਿਆਰੀ ਉਹ ਹੈ।
ਬਸ ਫਿਰ ਠੀਕ ਆ।
ਬਸ ਠੀਕ ਆ।
ਚਲੋ ਚੱਲ ਆ ਜਾ ਘਰੇ ਬਾਹਰ, ਚੱਲ ਰੋਟੀ ਖਾ ਲਾ।
ਫਿਰ ਖਾ ਲਓ ਰੋਟੀ ਰੂਟੀ, ਹਨੇਰਾ ਬਹੁਤ ਹੋ ਗਿਆ।
ਪ੍ਰਗਟ, ਕਿਵੇਂ ਆ ਓਏ? ਬਹੁਤ ਦਿਨਾਂ ਬਾਅਦ ਗੇੜਾ ਮਾਰਿਆ ਤੈਨੇ ਅੱਜ ਕੱਲ੍ਹ।
ਉਹ ਬਾਹਰ ਰਹਿ ਗਿਆ ਸੀ ਯਾਰ।
ਅੱਛਾ। ਤੈਨੂੰ ਐਂ ਪਤਾ ਓਏ, ਬੇਅੰਤ ਦੀ ਭੈਣ ਚੋ ਬਹੂ ਕਿੰਨੀ ਘੈਂਟ ਆ ਗਈ।
ਹੈਂ?
ਹੋਰ, ਸਿਰੇ ਦੀ ਰੰਨ ਲੈ ਕੇ ਆਇਆ ਭੈਣ ਚੋ, ਸਿਰੇ ਦੀ।
ਅੱਛਾ।
ਹਾਂ।
ਕਦ ਕੁ ਹੋਇਆ ਫਿਰ ਇਹਦਾ ਵਿਆਹ?
ਵਿਆਹ ਨੂੰ ਤਾਂ ਥੋੜ੍ਹਾ ਟਾਈਮ ਹੋਇਆ ਹੋਣਾ, ਪਰ ਬਾਬੇ ਰੰਨ ਸਿਰੇ ਦੀ ਲੈ ਕੇ ਆਇਆ ਨਾ ਭੈਣ ਚੋ। ਹੱਥ ਲਾਏ ਵਾਲੀ ਹੁੰਦੀ ਆ।
ਤੂੰ ਮਾੜਾ ਜਿਹਾ ਖੱਤ ਤਾਂ ਕੱਢ।
ਖੱਤ ਤਾਂ ਤੇਰੀ ਕੱਢਦੇ ਨੇ ਅੱਜ, ਦੇਖਦਾ ਹਾਂ।
ਹਾਂ। ਰੰਨ ਆਪਾਂ ਤੋਂ ਬਚ ਕੇ ਕਿਵੇਂ ਲੰਘ ਜੂਗੀ?
ਮਾਰ ਲਈ ਮੋਰਚਾ ਸਾਲੇ ਹੁਣ।
ਮੈਂ ਕਹਿੰਦਾ ਜਾਣ ਦੇ ਸਹੀ, ਮਾੜਾ ਜਿਹਾ ਕਰ ਸੈੱਟ ਮਾੜਾ ਜਿਹਾ।
ਐਨ ਹੱਥ ਪੀਸ ਕੋਕਾ।
ਬੇਅੰਤ ਨਾਲ ਤਾਂ ਆਪਾਂ ਅੜਬ ਭੰਨਣੀ ਆ ਬੇਅੰਤ ਦੀ।
ਲੱਗਦਾ ਤੇਰੇ ਤੇ?
ਪੂਰਾ। ਅੱਛਾ। ਹਾਂ। ਜੇ ਨਾ ਉਹਦੀ ਰੰਨ ਪੱਟੀ ਨਾ, ਤੂੰ ਮੈਨੂੰ ਪ੍ਰਗਟ ਨਾ ਜਾਣੀਂ ਤੂੰ।
ਬਾਬਾ ਅੱਜ ਤੇਰੀ ਪੱਤ ਦੇਖੀਂ ਕਿਹੜੇ ਤਰੀਕੇ ਨਾਲ ਕਰਨੀ ਐ, ਪੂਰੀ ਸਿਰਾ ਕਰ ਦੇਣੀ ਐ।
ਤੇ ਬਾਅਦ ਐਨ ਘੈਂਟ ਬਣਾ ਦੇ।
ਮੈਂ ਕਹਿੰਦਾ ਟੈਨਸ਼ਨ ਨਾ ਲੈ ਬਾਬਾ।
ਅੱਜ ਉਹ ਉਹਨਾਂ ਦਾ ਪਥਵਾੜਾ ਉਧਰਲੇ ਪਾਸੇ ਆ ਗਿਆ।
ਕਿੱਧਰਲੇ ਪਾਸੇ?
ਉਹ ਪਰਲੇ ਪਾਸੇ।
ਹਾਂ, ਉਹ ਉਧਰ ਆਉਂਦੀ ਹੁੰਦੀ ਆ ਉਹ।
ਜੇ ਉਧਰ ਆ ਗਈ ਨਾ, ਅੱਜ ਹੀ ਲੈ ਫਿਰ ਮੁਲਾਕਾਤ ਕਰਦਾ ਮੈਂ।
ਬਸ ਫਿਰ ਅੱਜ ਚੱਕ ਦੀਂ ਕੰਮ।
ਮੈਂ ਕਹਿੰਦਾ ਛੱਡਦਾ ਨਹੀਂ ਉਹਨੂੰ।
ਬਸ ਠੀਕ ਆ।
ਬੇਅੰਤ ਦੀ ਅੜਬ ਪੂਰੀ ਭੰਨਣੀ ਆਪਾਂ ਨੇ।
ਬਸ ਠੀਕ।
ਹਾਂ। ਰੰਨ ਪੂਰੀ ਟੌਪ ਦੀ ਆ।
ਮੈਂ ਕਹਿੰਦਾ ਬਾਬਾ ਜੀ ਕੋਕਾ ਪੀਸ ਸੈਂਟ ਪੂਰੇ ਪਿੰਡ 'ਚ ਨਹੀਂ ਲੈ ਕੇ ਆਇਆ।
ਫਿਰ ਸਾਲਾ ਈਡਾ ਚਾਂਦੀ ਲਿਆਇਆ ਫਿਰ ਤਾਂ।
ਹਾਂ, ਐਨ ਕੋਕਾ ਪੀਸ ਲੈ ਕੇ ਆਇਆ।
ਹਾਂ। ਚੱਲ ਫਿਰ ਨਿਬੇੜ ਕੰਮ ਨੂੰ, ਫਿਰ ਜਾਵਾਂ ਮੈਂ ਯਾਰ।
ਬਸ ਨਿਬੇੜ ਦੇਣਾ ਤੇਰਾ ਕੰਮ।
ਕੈ ਕੁ ਵਜੇ ਆਉਂਦੀ ਆ ਉਹ?
ਟਾਈਮ ਦਾ ਬਾਬਾ ਤੈਨੂੰ ਚੱਕਣਾ ਪਊਗਾ, ਦੇਖ ਉਹਦਾ। ਕਿੰਨੇ ਕੁ ਵਜੇ ਆਉਂਦੀ ਹੈਗੀ ਉਹ, ਆਪਾਂ ਨੂੰ ਪਤਾ ਨਹੀਂ ਹੈਗਾ ਇੰਨਾ ਟਾਈਮ ਉਹਦੇ ਬਾਰੇ।
ਵੀ ਪਿੰਡ 'ਚ ਸੋਹਣੀ ਰੰਨ ਉਹੀ ਆ।
ਉਹੀ ਰੰਨ ਸੋਹਣੀ ਆ ਬਸ।
ਲੈ ਫਿਰ। ਅਜੇ ਤੂੰ ਐ ਸਮਝ ਹੁਣ ਪੱਟੀ ਹੋ ਲੈ, ਤੇ ਪਾਰਟੀ ਦੇ ਯਾਰ ਦੇ ਦੇਣ ਦੀ ਤਿਆਰੀ ਚ ਆ।
ਬਸ ਠੀਕ ਆ।
ਚੱਲ ਯਾਰ ਨਿਬੇੜ ਕੰਮ, ਕਹਿੰਦਾ ਅੱਗ ਹੀ ਲਾਤੀ ਕੁੜੀ ਦਾ, ਇੰਨੀ ਸੋਹਣੀ ਜਨਾਨੀ ਕਹਿ ਕੇ।
ਆਹ ਤੈਨੂੰ ਸਿਰਾ ਵੀ ਕਰਨਾ ਗਾ, ਤਾਂ ਹੀ ਸੋਹਣਾ ਲੱਗੇਗਾ, ਤਾਂ ਹੀ ਪੱਟੇਗਾ। ਚੈੱਕ ਕਰ, ਬਣ ਗਿਆ ਪੂਰਾ ਹੀਰੋ ਐ।
ਮਰੂ ਆਪਣੇ ਤੇ ਪੂਰੀ।
ਐ ਪੂਰੀ। ਤਾਂ ਭੈਣ ਤੇਰੇ ਗੱਲ੍ਹਾਂ ਦੇਖ ਕੇ ਸੈਂਟੀ ਹੋ ਜੂਗੀ, ਦੇਖਦਾ ਜਾਈਂ ਤੂੰ, ਗੱਲ੍ਹਾਂ ਡਿੰਪਲ ਪੈਂਦੇ ਨੇ ਤੇਰੇ।
ਮੈਂ ਖੋਲ ਤੂੰ ਫਟਾਫਟ।
ਬਸ।
ਅੱਜ ਦਾ ਉਦੋਂ ਦਾ ਟਾਈਮ ਚੱਕੂ ਮੈਂ ਪੂਰਾ। ਚੱਲ ਠੀਕ ਆ।
ਠੀਕ ਆ, ਠੀਕ ਆ, ਓਕੇ।
ਪਾਰਟੀ ਹੋਈ ਲੈ।
ਠੀਕ ਆ, ਠੀਕ ਆ।
ਲੈ ਦੱਸ, ਮਿਰਚਾਂ ਤਾਂ ਚੱਲ ਵਧੀਆ ਲੱਗ ਰਹੀਆਂ ਨੇ, ਹਰੀਆਂ ਵੀ ਨੇ ਨਾਲੇ ਲਾਲ ਵੀ ਨੇਗੀਆਂ। ਚੱਲ ਸੁੱਖ ਤਾਂ ਬਥੇਰਾ ਘਰ ਦੀ ਸਬਜ਼ੀ ਦਾ, ਜਦ ਮਰਜ਼ੀ ਤੋੜ ਕੇ ਆ ਤਾਂ ਜਦ ਮਰਜ਼ੀ ਕਰ ਲੈ ਅੰਦਰ ਬੈਠੇ। ਲਾਲ ਲਾਲ ਮਿਰਚਾਂ ਨੇ, ਐਂ ਕਰੂੰਗੀ ਲਾਲ ਮਿਰਚਾਂ ਦਾ ਤਾਂ ਅਚਾਰ ਪਾ ਲੂੰਗੀ, ਹਰੀਆਂ ਨੂੰ ਸੁਕਾ ਲੂੰਗੀ, ਮੂਹਰੇ ਸਿਆਲ ਆਉਂਦਾ, ਕੰਮ ਆ ਜਾਣਗੇ ਸਾਗ ਸੂਗ ਦੇ। ਹੋਰ ਲੈ, ਉਹ ਤਾਂ ਚੌਲੇ ਸਬਜ਼ੀਆਂ ਵੀ ਵਧੀਆ ਬਣ ਰਹੀਆਂ ਨੇ, ਲੱਗ ਰਹੀਆਂ ਨੇ। ਦੇਖੂੰਗੀ ਆਥਣੇ ਚੌਲਿਆਂ ਦੀ ਸਬਜ਼ੀ ਕਰ ਲੂੰਗੀ ਨਾਲੇ ਤਾਂ। ਪਰ ਬਾਲਣ ਡੱਕਾ ਵੀ ਤਾਂ ਲਿਆਉਣ ਵਾਲਾ, ਉਹ ਕਿਹੜਾ ਸੁਣਦਾ ਗਾ। ਨਾ ਤਾਂ ਮੈਨੂੰ ਪਤਾ ਬਾੜਿਆਂ ਦਾ ਵੀ ਕਿੱਧਰ ਨੇਗੇ। ਹੈਂ ਵੀ ਦੱਸ ਤੂੰ ਮੇਰੇ ਨਾਲ ਵਗ ਜਾ, ਵੀ ਨਾਲੇ ਤਾਂ ਮੈਂ ਪਾਥੀਆਂ ਦੇਖ ਆਵਾਂ, ਬਾੜਾ ਦੇਖ ਆਉਂਗੀ, ਨਾਲੇ ਪਾਥੀਆਂ ਲੈ ਆਉਂਗੀ। ਆਖੀ ਨੀ ਲੱਗਦਾ ਹੈਗਾ। ਦੇਖਦੀ ਹਾਂ ਅੱਜ ਕਹਿੰਦੀ ਆ ਵੀ ਮੈਨੂੰ ਬਾੜੇ ਲੈ ਕੇ ਚੱਲ, ਕਦੇ ਕਦੇ ਕੱਲੀ ਨੂੰ ਵੀ ਜਾਣਾ ਪੈ ਸਕਦਾ ਗਾ। ਆਹ ਦੇ ਚੌਲੇ ਫਲੀਆਂ ਤਾਂ ਵਧੀਆ ਹੋ ਰਹੀਆਂ ਨੇਗੀਆਂ। ਚੱਲ ਲੈ ਮਿਰਚਾਂ ਤਾਂ ਬਥੇਰੀਆਂ ਹੋ ਗਈਆਂ, ਹੁਣ ਮੈਂ ਕੋਈ ਹੋਰ ਕੰਮ ਕਰ ਲਾਂ, ਫਿਰ ਬਾੜੇ ਵੀ ਜਾਣਾ, ਪਾਥੀਆਂ ਲੈ ਕੇ ਆਉਂਗੀ, ਕਵੇਲਾ ਹੋ ਜਾਊਗਾ ਦਾਲ ਪਾਣੀ ਨੂੰ ਵੀ। ਆ ਦੇਖਿਓ ਜੀ ਆਪਣੀ ਮਿਰਚਾਂ ਕਿੰਨੀਆਂ ਵਧੀਆ ਹੋ ਗਈਆਂ ਲੈ, ਹਨਾ?
ਬਹੁਤ ਸੋਹਣੀਆਂ ਹੋ ਗਈਆਂ।
ਹੋਰ ਮੈਂ ਕਿਹਾ ਚੱਲ ਅੱਧੀਆਂ ਕੁ ਮਿਰਚਾਂ ਦਾ ਅਚਾਰ ਪਾ ਲਾਂਗੇ, ਕੁਛ ਸੁਕਾ ਲਾਂਗੇ।
ਵਧੀਆ।
ਨਾਲੇ ਆ ਤਾਂ ਤੁਸੀਂ ਵਧੀਆ ਕਰਿਆ ਜਿਹੜੀ ਘਰੇ ਸਬਜ਼ੀ ਲਾ ਰੱਖੀ ਹੈ।
ਉਹ ਯਾਰ ਜਿਹੜੀਆਂ ਘਰ ਵਾਲੀਆਂ ਸਬਜ਼ੀਆਂ ਨੇ ਨਾ, ਇਹ ਬਹੁਤ ਵਧੀਆ ਰਹਿੰਦੇ ਨੇ, ਇਹ ਬਿਨ ਰੇਹ ਸਪਰੇਅ ਤੋਂ ਆ।
ਹਾਂ ਹੋਰ ਨਾਲੇ ਐ ਬਾਹਰ ਨਹੀਂ ਲੈਣ ਜਾਣਾ ਪੈਂਦਾ ਦਾਲ ਪਾਣੀ, ਹਨਾ?
ਹਾਂ।
ਆਪਦਾ ਘਰੇ ਜਦ ਮਰਜ਼ੀ ਤੋੜ ਕੇ ਕਰ ਲੈ। ਲੈ ਸੱਚ ਮੈਂ ਤਾਂ ਗੱਲਾਂ ਲੱਗ ਗਈ ਤੁਹਾਡੇ ਨਾਲ। ਉਹ ਬਾੜੇ 'ਚ ਜਾਣਾ ਸੀ, ਮੇਰੇ ਨਾਲ ਵਗ ਚੱਲੋ, ਨਾਲੇ ਮੈਨੂੰ ਦਿਖਾ ਲਿਓ ਬਾੜਾ ਕਿਹੋ ਜਿਹਾ ਹੈ, ਨਾਲੇ ਮੈਂ ਪਾਥੀਆਂ ਲੈ ਆਉਂਗੀ।
ਚੱਲ ਫਿਰ ਆਪਾਂ ਵਗ ਚੱਲਦੇ ਆ, ਆਹ ਮਿਰਚਾਂ ਰੱਖ ਦੇ ਫਿਰ ਚੱਲਦੇ ਆ, ਤਸਲਾ ਚੱਕ ਲਈ ਨਾਲ।
ਆਹੋ ਤਸਲਾ ਚੱਕ ਲੈਣੀ, ਕਿੰਨੇ ਦਿਨ ਹੋ ਗਏ ਕਹਿੰਦੀ ਨੂੰ।
ਉਹ ਨਹੀਂ ਨਹੀਂ ਕੋਈ ਬਾੜਾ ਤੈਨੂੰ ਦਿਖਾਈ ਲਿਆਉਣਾ।
ਉਹ ਕਿੱਧਰ ਵਗ ਗਏ ਹੁਣ? ਅੱਜ ਛੇਤੀ, ਪਹਿਲੀ ਬਹੁਤ ਕਵੇਲਾ ਹੋ ਗਿਆ, ਪਾਥੀਆਂ ਲੈ ਕੇ ਆਉਣੀ।
ਚਲੋ ਚਲੋ ਸੋਹਣਿਓ, ਨਾਲੇ ਤੁਹਾਨੂੰ ਅੱਜ ਪਿੰਡ ਦੀ ਸੈਰ ਕਰਾ ਦਿੰਦੇ ਆ, ਨਾਲੇ ਪਥਵਾੜਾ ਦਿਖਾ ਦਾਂ।
ਪਹਿਲਾਂ ਮੈਂ- ਉਹ ਤਾਂ ਠੀਕ ਹੈ, ਪਹਿਲਾਂ ਮੈਨੂੰ ਐਂ ਦੱਸ ਪਥਵਾੜਾ ਬਾਹਲੀ ਦੂਰ ਤਾਂ ਨਹੀਂ?
ਉਹ ਨੇੜੇ ਹੀ ਆ ਮਾਲਕੋ, ਤੁਸੀਂ ਤਾਂ ਉਂਝੋ ਟੈਨਸ਼ਨਾਂ ਪਤਾ ਨਹੀਂ ਕਾਹਦੀਆਂ ਲੈਂਦੇ ਹੋ।
ਆ ਜਾਓ ਫਿਰ।
ਲਓ ਜੀ।
ਲੱਕੜੀ ਵੀ ਆਪਣੀਆਂ ਹੀ ਨੇ?
ਹਾਂ ਹਾਂ, ਇਹ ਮਾਲਕੋ ਸਾਰਾ ਕੁਝ ਆਪਣਾ ਹੀ ਆ, ਦੇਖ ਲਾ ਪਥਵਾੜਾ ਆ ਹੋ ਉੱਥੇ ਤੱਕ, ਉਹ ਘਰ ਆਪਣਾ।
ਬਾੜਾ ਕਿਹੜਾ ਨੇੜੇ ਆ ਆਪਣਾ, ਇੰਨੀ ਦੂਰ ਬਾੜਾ ਵਾ।
ਉਹ ਕੋਈ ਦੂਰਦਾਰ ਨਹੀਂ ਹੈਗਾ।
ਹੋਰ ਆ ਦੇਖੀ ਇੰਨਾ ਗਾਹ ਜਿਹਾ ਪਾ ਰੱਖਿਆ ਹੈਗਾ ਤੁਸੀਂ, ਸੰਭਰਦੇ ਸੁੰਭਰਦੇ ਨਹੀਂ ਉਰੇ?
ਨਾ ਕਹੀ ਜਾਇਆ ਕਰ। ਉਹ ਤੈਨੂੰ ਪਤਾ ਮੰਮੀ ਰਿਸ਼ਤੇਦਾਰੀ ਤੇ ਗਈ ਹੋਈ ਆ, ਇੱਕ ਸਿਆਣਾ ਸਰੀਰ ਆ, ਜੇ ਇੱਕ ਉਰੇ ਹੁੰਦੀ ਆ ਉਦੋਂ ਫੇਰ ਕਿਹੜਾ ਉਹ ਤੋਂ ਕੰਮ ਹੁੰਦਾ। ਹੁਣ ਤੂੰ ਆ ਗਈ, ਤੂੰ ਕੰਮ ਕਰਨ ਤੀ ਆ।
ਮੈਂ ਤਾਂ ਚੱਲ ਕਰੂੰਗੀ, ਉਹ ਵੀ ਚੱਲ ਗੋਹੇ ਕੂੜੇ ਲਾ ਲਈ ਲਾ ਲੈਂਦੇ ਨੇ।
ਉਹ ਗੋਹੇ ਕੂੜੇ ਵਾਲੀ ਕਿਹੜੀ ਲੱਗਦੀ ਅੱਜ ਕੱਲ੍ਹ, ਕਿਹੜੀ ਗੋਹੇ 'ਚ ਹੱਥ ਮਾਰਦੀ ਆ, ਡੰਗਰ ਕੋਈ ਰੱਖ ਕੇ ਰਾਜੀ।
ਇਹ ਵੀ ਗੱਲ ਸਹੀ ਹੈ ਤੁਹਾਡੀ, ਗਿੱਲੀਆਂ ਜਿਹੀਆਂ ਹੋਈਆਂ ਪਈਆਂ ਨੇ ਇਹ ਤਾਂ ਬਾਹਲੀਆਂ।
ਉਹ ਮਾੜੀ ਮੋਟੀ ਇੱਕ ਦੋ ਚੱਕ ਲਾ ਤੇ ਡੰਗ ਜਿਹਾ ਟਪਾ ਲਈਏ।
ਹਾਂ ਨਾਲੇ ਉਹ ਲੱਕੜਾਂ ਹੀ ਲੈ ਜਾਂਗੇ ਹਨਾ।
ਹਾਂ ਹਾਂ 10।
ਸਹਾਰਾ ਜਿਹਾ ਹੋ ਜਾਊਗਾ ਇੰਨੇ।
ਹਾਂ ਹਾਂ, ਉਹ ਨਾਲੇ ਬੀਬੀ ਬੂਬੀ ਦਾ ਨਹੀਂ ਪਤਾ ਹਲੇ।
ਕਿਉਂ?
ਹਾਂ, ਵੀ ਕਿੰਨਾ ਕੁ ਟਾਈਮ ਲਾ ਕੇ ਆਊਗੀ। ਉਹ ਮਾਸੀ ਦੀ ਨੂੰਹ ਲਵੇ ਨਾ ਮੁੰਡਾ ਹੋਇਆ ਸੀਗਾ, ਕੀ ਪਤਾ ਉੱਥੇ ਕਿੰਨਾ ਟਾਈਮ ਲਾਵੇ। ਹੁਣ ਤਾਂ ਪਥਵਾੜੇ 'ਚ ਤਾਂ ਹੀ ਗੇੜਾ ਮਾਰਨਾ।
ਚਲ ਕੋਈ ਨੀ।
ਚੱਲ।
ਲਾ ਆਉਣ ਦੇ 4 ਦਿਨ, ਮਸਾਂ ਤਾਂ ਗਈ ਆ ਵਿਚਾਰੀ ਉਹ ਵੀ। ਹੋਰ।
ਚੱਕ ਲਓ ਮਾਲਕੋ, ਅੱਜ ਲਾਓ ਪਿੰਡ ਦਾ ਗੇੜਾ ਫਿਰ।
ਕੋਈ ਨਹੀਂ, ਆਪਦੇ ਘਰ ਦਾ ਕੰਮ ਹੈ, ਕਿਹੜਾ ਬਗਾਨਾ ਕੋਈ।
ਅਜੇ ਸਹੀ ਗੱਲ ਕਹਿੰਦਾ, ਕਹਿੰਦਾ ਬਾਬੇ ਬਾਹਲੀਆਂ ਸੋਹਣੀ ਆ। ਉਹ ਬਾਈ Beant.
ਓਏ ਹਾਂ ਬਾਈ।
ਉਹ ਕੀ ਹਾਲ ਆ ਤੇਰਾ?
ਉਹ ਬਹੁਤ ਵਧੀਆ, ਤੂੰ ਦੱਸ।
ਉਹ ਨਾਲੇ ਮੁਬਾਰਕਾਂ ਤੈਨੂੰ ਵਿਆਹ ਦੀਆਂ।
ਉਹ ਤੈਨੂੰ ਵੀ ਵੀਰੇ, ਰੱਬ ਕਰੇ ਤੇਰਾ ਵੀ ਹੋ ਜਾਵੇ।
ਇਹ ਤਾਂ ਇਹਦੇ ਚੰਦ ਵਰਗੀ ਲੈ ਕੇ।
ਉਹ ਬਾਈ, ਤਮੀਜ਼ ਨਾਲ ਬੋਲ, ਭਾਬੀ ਆ ਤੇਰੀ।
ਉਹ ਭਾਬੀ ਮਖੌਲ ਕਰਦੀ ਹੁੰਦੇ ਨੇ ਦਿਓਰ।
ਉਹ ਇੰਨਾ ਵੀ ਨਹੀਂ ਓਵਰ ਚੱਲੀਦਾ ਹੁੰਦਾ।
ਉਹ ਮੈਂ ਕਿਹੜਾ ਬਾਬੇ ਕੋ ਤੋੜ ਲਿਆ ਯਾਰ।
ਉਹ ਤੋੜ ਨੂੰ ਚੰਗੀ ਕਿਸਮਤ ਵਾਲਿਆਂ ਨੂੰ ਇੰਨੀਆਂ ਸੋਹਣੀਆਂ ਮਿਲਦੀਆਂ ਨੇ ਬਾਈ।
ਉਹ ਤੇਰੀ ਤਾਂ ਬਾਕੀ ਕਿਸਮਤ ਵਧੀਆ ਯਾਰ ਤੇਰੀ ਤਾਂ।
ਹਾਂ, ਉਹ ਬਸ ਚੰਗੇ ਕਰਮਾਂ ਦਾ ਫਲ ਹੁੰਦਾ।
ਸਾਡੀ ਕਿਸਮਤ ਵੀ ਇਹੀ ਲੱਗੂ।
ਓਏ ਕੋਈ ਗੱਲ ਨਹੀਂ, ਮਿਲ ਜੂ ਮਿਲ ਜੂ, ਸਬਰ ਰੱਖੀਦਾ ਹੁੰਦਾ, ਸਬਰ ਦਾ ਫਲ ਮਿੱਠਾ ਹੁੰਦਾ।
ਕੋਈ ਨਾ, ਫਲ ਤਾਂ ਮੈਂ ਤੇਰਾ ਤੋੜੂ ਇਹ ਜਾ ਤਰਸੇਗਾ।
ਲੈ ਚੱਲ, ਕੁਛ ਕੁ ਕੰਮ ਨਿਬੜ ਗਿਆ, ਕੁਛ ਕੁ ਰਹਿ ਗਿਆ, ਬਾਕੀ ਫੇਰ ਦੇਖੂੰਗੀ। ਮੈਂ ਤਾਂ ਨਹਾਈ ਵੀ ਨੀ।
ਉਹ ਭਰਜਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਯਾਰ ਘੁੰਡ ਕੰਡ ਜੇ ਨਾ ਕੱਢਿਆ ਕਰ ਮੇਰੇ ਤੋਂ।
ਆਹ ਕੀ ਬਦਤਮੀਜੀ ਹੈ?
ਉਹ ਬਦਤਮੀਜੀ ਕਾਹਦੀ ਐ ਇਹ? ਜਦ ਦਾ ਦੇਖਿਆ ਨਾ ਤੈਨੂੰ, ਮੈਂ ਤਾਂ ਰਾਤਾਂ ਹੀ ਨੀਂਦ ਉੜੀ ਵੀ ਆ।
ਮੂੰਹ ਸੰਭਾਲ ਕੇ ਗੱਲ ਕਰ, ਭਰਜਾਈ ਲੱਗਦੀ ਆ ਤੇਰੀ। ਸੁਣਿਆ ਨੀ ਕੱਲ ਤੇਰੇ ਬਾਈ ਨੇ ਕੀ ਕਿਹਾ ਸੀ ਤੈਨੂੰ?
ਓਏ ਉਹ ਗੱਲ ਤਾਂ ਸੁਣ ਲਾ, ਉਹ ਕੀ ਕਰ ਲੂ ਮੇਰਾ?
ਉਹ ਤਾਂ ਕੋਈ ਨਾ, ਟਾਈਮ ਹੀ ਦੱਸੂ ਵੀ ਕੀ ਕਰ ਲੂਗਾ ਕੀ ਨਹੀਂ ਕਰ ਲੂਗਾ। ਅੱਜ ਦੱਸਦੀ ਆ ਮੈਂ ਜਾ ਕੇ ਉਹਨੂੰ।
ਕੀ ਤੂੰ ਐ ਕਰ, Beant ਦਾ ਕਿਹੜਾ ਛੱਡ, ਰਾਣੀ ਬਣਾ ਕੇ ਰੱਖੂ ਤੈਨੂੰ ਮੈਂ।
ਮੂੰਹ ਸੰਭਾਲ ਕੇ ਗੱਲ ਕਰ, ਰਾਣੀ ਬਣਾ ਕੇ ਰੱਖੂੰਗਾ। ਤਾਂ ਹੀ ਤਾਂ ਤੁਹਾਡੇ ਵਰਗਿਆਂ ਦੇ ਵਿਆਹ ਨਹੀਂ ਹੁੰਦੇ ਇਹੋ ਜਿਹੇ ਮਲੰਗਾਂ ਦੇ।
ਉਹ ਸੋਚ ਲਈ।
ਦੇਖ ਲੈ ਕਿਵੇਂ ਬੋਲਦਾ ਮੈਨੂੰ। ਕੋਈ ਨਾ, ਕਰਵਾਉਣੀ ਆ ਇਹਦਾ ਦਿਮਾਗ ਸੈੱਟ ਵੱਡੇ ਆਸ਼ਕਾਂ ਦਾ। ਅਕਲ ਨਹੀਂ ਹੈਗੀ, ਵੱਡੇ ਛੋਟੇ ਦੀ ਲਿਹਾਜ਼ ਹੀ ਨਹੀਂ ਹੈਗੀ। ਹੋਇਆ ਇਹਦੇ ਆਸ਼ਕੀ ਦਾ ਭੂਤ ਸਵਾਰ।
ਉਹ ਦੇਖਿਓ ਮਾਲਕੋ, ਕਿਵੇਂ ਗੁੱਸੇ 'ਚ ਆ ਰਹੇ ਹੋ?
ਮੈਨੂੰ ਨਾ ਅੱਜ ਛੇੜ, ਮੇਰਾ ਦਿਮਾਗ ਖਰਾਬ ਆ ਪਹਿਲੇ ਹੀ।
ਉਹ ਕੀ ਹੋ ਗਿਆ ਦਿਮਾਗ ਨੂੰ?
ਹੋਣਾ ਕੀ ਹੈ, ਜਿਹੜਾ ਉਹ ਮੁੰਡਾ ਆਪਾਂ ਨੂੰ ਕੱਲ ਨਹੀਂ ਮਿਲਿਆ ਸੀਗਾ?
ਹਾਂ ਹਾਂ।
ਪ੍ਰਗਟ।
ਹਾਂ।
ਜਿਹਨੂੰ ਤੁਸੀਂ ਦੱਸਿਆ ਸੀ ਵੀ ਤੇਰੀ ਭਾਬੀ ਲੱਗਦੀ ਹੈ।
ਹਾਂ।
ਉਹਨੇ ਬਦਤਮੀਜ਼ੀ ਕੀਤੀ ਅੱਜ ਮੇਰੇ ਨਾਲ।
ਕਿਉਂ, ਮੇਰੇ ਸਾਲੇ ਨੇ ਬਦਤਮੀਜ਼ੀ ਕਰੀ ਆ? ਉਹਦਾ ਮੈਂ ਕਰਦਾ ਮੇਰੇ ਸਾਲੇ ਦਾ ਦਿਮਾਗ ਲੋਟ।
ਓਹੋ, ਪਹਿਲੀ ਗੱਲ ਤੁਸੀਂ ਭੱਜ ਜਾਂਦੇ ਹੋਗੇ, ਪਹਿਲਾਂ ਗੱਲ ਵੀ ਸੁਣ ਲਿਆ ਕਰੋ। ਮੈਨੂੰ ਕਹਿੰਦਾ ਕਿ ਤੂੰ ਮੈਨੂੰ ਸੋਹਣੀ ਲੱਗਦੀ, ਮੇਰੇ ਬਾਰੇ ਕੀ ਵਿਚਾਰ ਆ? ਉਹ ਤੇ ਜ਼ਿਆਦਾ ਆਸ਼ਕੀ ਦਾ ਭੂਤ ਸਵਾਰ ਹੋਇਆ ਗਾ। ਉਹਨੂੰ ਅਕਲ ਨਹੀਂ ਹੈਗੀ ਵੀ ਸਾਡੇ ਪਿੰਡ ਦੀ ਨੂੰਹ ਧੀ ਹੈਗੀ, ਇਹੋ ਜਿਹੇ ਪਿੰਡ ਦੇ ਬੰਦੇ ਨੇ ਤੁਹਾਡੇ।
ਬਸ ਹੁਣ ਦੇਖੀ ਉਹਦਾ ਬਣਾਉਂਦਾ ਮੈਂ ਕੀ ਆ, ਉਹਨੂੰ ਮੈਂ ਸਿਖਾਉਂ ਸਾਲੇ ਨੂੰ ਆਸ਼ਕੀਆਂ ਵੀ ਕਿਵੇਂ ਕਰੀਦੀਆਂ ਨੇ ਲੋਕਾਂ ਦੀਆਂ ਬਹੂਆਂ ਨਾਲ।
ਮੇਰੀ ਗੱਲ ਸੁਣ, ਦਿਮਾਗ ਤੋਂ ਕੰਮ ਲਓ।
ਸਮਝ ਗਈ ਨਾ? ਦਿਮਾਗ ਤੋਂ ਕੰਮ ਤਾਂ ਹੁਣ ਲਾਉਂ ਜਾ, ਸਾਲੇ ਦੀਆਂ ਲੱਤਾਂ ਤੋੜਤੀਆਂ।
ਓਹੋ, ਤਾਂ ਹੀ ਤਾਂ ਦੱਸਦੀ ਨਹੀਂ ਹੁੰਦੀ ਮੈਂ ਫਿਰ। ਮੇਰੀ ਗੱਲ ਸੁਣ, ਪਤਾ ਉਹ ਕੀ ਕਹਿੰਦਾ ਸੀ? ਕਹਿੰਦਾ ਕਿ ਉਹ ਕੀ ਕਰ ਦੂਗਾ ਮੇਰਾ।
ਮੇਰੀ ਗੱਲ ਸੁਣ, ਤੂੰ ਸਰਪੰਚ ਨਾਲ ਗੱਲ ਕਰ, ਬਾਹਲਾ ਬਾਹਰ ਰੌਲਾ ਪਾਉਣ ਦੀ ਲੋੜ ਨਹੀਂ। ਅਗਲਾ ਕਹੂਗਾ ਕੱਲ ਤੀਵੀਂ ਆਈ, ਅੱਜ ਬੰਦਾ ਕਟਾਤਾ।
ਮੇਰੇ ਤੇ ਮੇਰੀ ਗੱਲ ਸੁਣ ਲੈ, ਤੇਰੇ ਤੇ ਮੈਨੂੰ ਯਕੀਨ ਆ, ਸਮਝ ਗਈ ਨਾ?
ਓਹੋ, ਤੁਹਾਨੂੰ ਤਾਂ ਮੇਰੇ ਤੇ ਯਕੀਨ ਹੈ, ਪਰ ਬਾਹਰ ਲੋਕਾਂ
ਐਂ ਕਿਵੇਂ ਕੁੱਟ ਦੂੰ ਮੇਰਾ ਸਾਲਾ, ਮੈਂ ਉਹਦੇ ਲੱਤਾਂ 'ਚ ਤੋੜ ਦੂੰਗਾ। ਤੂੰ ਤਾਂ ਉਹਨੂੰ ਟੈਨਸ਼ਨ ਲਈ ਜਾਂਦੀ ਆ, ਦਿਮਾਗ ਖਰਾਬ ਕਰੀ ਜਾਂਦੀ ਆ, ਨਾਲੇ ਮੇਰਾ ਨਾਲੇ ਤੇਰਾ।
ਦਿਮਾਗ ਨਹੀਂ ਖਰਾਬ ਕਰਦੀ, ਬਾਹਰ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ।
ਚੱਲ ਕੋਈ ਨਾ, ਮੈਂ ਤੇਰੇ ਕਹੇ ਤੇ ਇੱਕ ਵਾਰ ਸਰਪੰਚ ਨਾਲ ਗੱਲ ਕਰ ਲੈਣਾ, ਜੇ ਨਾ ਬੰਦਾ ਬਣਿਆ ਨਾ ਸਾਲੇ ਨੂੰ ਐਂਬੂਲੈਂਸ 'ਤੇ ਚੱਕ ਕੇ ਲੈ ਕੇ ਜਾਓ, ਦੇਖੀ ਉਹਦਾ ਕਰਦਾ ਦਿਮਾਗ ਲੋਟ ਮੈਂ।
ਚੱਲ ਆਹੋ, ਪਰਦੇ ਨਾਲ ਗੱਲ ਕਰੀ।
ਠੀਕ ਆ, ਠੀਕ ਆ।
ਪੂਰੀ ਗੱਲ ਇਹ ਵੀ ਨਹੀਂ ਸੁਣਦਾ ਹੈਗਾ, ਪਤਾ ਨਹੀਂ ਹੁਣ ਕੀ ਬਣੂਗਾ ਕੀ ਨਹੀਂ। ਚੱਲ ਇੱਕ ਵਾਰੀ ਉਹਨੂੰ ਪਤਾ ਤਾਂ ਲੱਗ ਜੂਗਾ ਵੀ ਕਿਸੇ ਦੀ ਨੂੰਹ ਧੀ ਨੂੰ ਕਿਵੇਂ ਛੇੜੀਦਾ ਹੁੰਦਾ। ਚਲੋ ਕੰਮ ਕਰਾਂ।
ਸਾਲੇ ਨੇ ਦਿਮਾਗ ਖਰਾਬ ਕਰ ਰੱਖਿਆ ਵੱਡੇ ਆਸ਼ਕ ਨੇ। ਕਰਦਾ ਸਰਪੰਚ ਨਾਲ ਗੱਲ, ਉਸ ਤੋਂ ਬਾਅਦ ਕਰੂੰ ਦਿਮਾਗ ਲੋਟ। ਸਰਪੰਚ ਸਾਹਿਬ, ਸਰਪੰਚ ਸਾਹਿਬ, ਉਹ ਆਇਓ ਜੀ ਬਾਹਰੇ। ਸਤਿ ਸ੍ਰੀ ਅਕਾਲ ਜੀ।
ਹਾਂ ਬੰਤ ਬਾਈ, ਕੀ ਹਾਲ ਹੈ?
ਉਹ ਹਾਲ ਤਾਂ ਬਸ ਕਾਹਦੇ।
ਆ ਜਾ, ਅੰਦਰ ਆ ਜਾ। ਬਾਹਲਾ ਗੁੱਸੇ ਚ ਲੱਗਦਾ। ਗੱਲਬਾਤ ਅੰਦਰ ਹੀ ਕਰਦੇ ਆ।
ਉਰੀ ਬਹਿ ਜਾਓ ਜੀ, ਬਾਹਰੇ ਹਵਾ ਜੀ ਕਾਹਦਾ।
ਓਏ ਆ ਜਾ ਅੰਦਰ, ਏਸੀ ਚੱਲਦਾ ਯਾਰ। ਅੰਦਰ ਹੀ ਬਹਿਣਾ, ਬਾਹਰ ਤਾਂ ਗਰਮੀ ਬਹੁਤ ਆ।
ਸਰਪੰਚ ਸਾਹਿਬ ਸਿਮਲੀ ਬਣਾਇਆ ਪਿਆ।
ਓਏ ਆਪਾਂ ਤਾਂ ਫਿਰ ਸਾਰੀ ਦਿਹਾੜੀ ਏਸੀ ਲਾ ਕੇ ਰੱਖਦੇ ਆ ਯਾਰ। ਹੋਰ ਸੁਣਾ ਫਿਰ, ਕਿਵੇਂ ਆਇਆ?
ਚੱਲ ਵਧੀਆ ਉਹ ਯਾਰ ਕੀ ਸੁਣਾਵਾਂ ਤੈਨੂੰ, ਉਹ ਪ੍ਰਗਟ ਨਹੀਂ ਹੈਗਾ ਹਰਦੇਵ ਕਾ ਮੁੰਡਾ ਯਾਰ।
ਹਾਂ।
ਉਹ ਯਾਰ ਉਹ ਮੇਰੇ ਘਰ ਵਾਲੀ ਨੂੰ ਤੰਗ ਕਰੀ ਜਾਂਦਾ। ਇੱਕ ਦਿਨ ਕਹਿੰਦਾ ਸੀ ਮੈਨੂੰ, ਕਹਿੰਦਾ ਸੋਹਣੀ ਬਹੁਤ ਲੱਗਦੀ ਆ।
ਪ੍ਰਗਟ ਕਿਹੜਾ ਯਾਰ?
ਉਹ ਹਰਦੇਵ ਕਾ ਮੁੰਡਾ ਯਾਰ।
ਉਹ ਕਿਹਦਾ ਫਿਰਨੀ ਦੇ ਘਰ ਆ?
ਹਾਂ ਹਾਂ ਹਾਂ।
ਕੀ ਕਹਿੰਦਾ ਸੀ ਤੇਰੇ ਘਰ ਵਾਲੀ ਨੂੰ?
ਵੀ ਸੋਹਣੀ ਬਹੁਤ ਲੱਗਦੀ ਆ ਭਾਬੀ ਆ ਫਲਾਣਾ ਧਮਕਾ ਹਨਾ, ਤੰਗ ਜੀ ਪਰੇਸ਼ਾਨ ਜੇ ਵਾਂਗੂ ਕਰਦਾ ਸੀ, ਮੈਂ ਨਾਲ ਸੀ ਮੌਕੇ ਤੇ ਨਾਲੇ।
ਜਦੀ ਥੈਂਪੜ ਦਿੰਦਾ।
ਉਹ ਯਾਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਾਂ ਚੱਲ ਪਤਾ ਕੀ ਆ, ਮਾਂ ਕਈ ਵਾਰ ਬੰਦਾ ਚੌੜ ਚੂੜ ਕਰਦਾ ਹੁੰਦਾ।
ਖਾਸ ਬੰਦਾ ਤੂੰ ਤਾਂ ਫਿਰ। ਅੱਛਾ ਅੱਛਾ, ਠੀਕ ਆ, ਇਹ ਵੀ ਠੀਕ ਆ।
ਹਾਂ ਮੈਂ ਚੱਲ ਭਾਬੀਆਂ ਦੇ ਥਾਂ ਲੱਗਦੀ ਆ, ਮਜ਼ਾਕ ਨਾ ਕਰਦਾ ਹੋਵੇ।
ਉਹ ਤਾਂ ਆਪਣੇ ਐਂਟੀ ਬੰਦਾ ਸੀ।
ਹਾਂ ਉਹ ਕੱਲ ਜੱਗੋ 13ਵੀਂ ਗੱਲ ਕਰਤੀ ਯਾਰ ਉਹਨੇ, ਕੱਲ ਉਹ ਕਿਤੇ ਆਉਂਦੀ ਹੋਊਗੀ ਪਥਵਾੜੇ ਚੋਂ, ਹੱਥ ਫੜਨ ਲੱਗ ਗਿਆ ਯਾਰ।
ਹਾਂ, ਉਹਨੇ ਜਦੀ ਚਪੇੜ ਸੱਟਣੀ ਸੀ ਉਹਦੇ।
ਉਹ ਬਸ ਯਾਰ ਹਲੇ ਨਵੀਂ ਨਵੇਲੀ ਆ, ਤੈਨੂੰ ਪਤਾ ਡਰਦੀ ਆ ਫਿਰ ਵੀ ਤੀਵੀਂ ਮੰਨੀ ਆ। ਪਰ ਮੈਂ ਹੁਣ ਤੈਨੂੰ ਨਿਚੋੜਦਾ ਹੀ ਪਊਗਾ ਹੁਣ ਉਹਦਾ ਦਿਮਾਗ।
ਫਿਰ ਨਿਚੋੜਦੀ ਉਹਨੂੰ ਫਿਰ।
ਇੱਕ ਵਾਰ ਤਾਂ ਦੇਖ ਲੈ, ਉਹਨੂੰ ਕਰ ਲਾ ਫੋਨ, ਨਹੀਂ ਉਹਨੂੰ ਐਂਬੂਲੈਂਸ 'ਚ ਚੱਕ ਕੇ ਲੈ ਕੇ ਜਾਈਂ।
ਤੂੰ ਨੰਬਰ ਦੇ ਉਹਦਾ ਮੈਨੂੰ।
ਉਹਨੇ ਗੰਦ ਪਾ ਰੱਖਿਆ ਯਾਰ, ਖਬਰਾਂ ਕਿੰਨੀਆਂ ਕੁ ਪਿੰਡ ਦੀਆਂ ਧੀਆਂ ਭੈਣਾਂ ਨੂੰ ਤੰਗ ਕਰਦਾ ਹੋਊਗਾ।
ਕਟਾ ਦਿੰਦੇ ਆ ਪੁੜੇ।
ਹਾਂ ਫਿਰ ਵੀ ਤੁਸੀਂ ਮੁੱਧਬਰ ਬੰਦੇ ਹੋ ਪਿੰਡ ਦੇ, ਇਹੋ ਜਿਹੇ ਕੰਮ ਤਾਂ ਤੁਹਾਨੂੰ ਭਲੇ ਦੇ ਕਰਨੇ ਚਾਹੀਦੇ ਨੇ ਜੀ।
ਨੰਬਰ ਦੇ।
73475 ਜੀ।
73475।
28386 ਜੀ।
28386।
ਹਾਂਜੀ।
ਮੈਂ ਕਰਦਾ ਗੱਲ ਉਹਦੇ ਨਾਲ। ਹੋਰ ਦੱਸ, ਚਾਹ ਪਾਣੀ ਦੱਸ।
ਬਸ ਵਧੀਆ ਸਰਪੰਚ ਸਾਹਿਬ, ਬਸ ਜੀ ਜਿਉਂਦੇ ਰਹੋ ਬਸ।
ਨਾਲੇ ਆਪਣਾ 31 ਤਰੀਕ ਨੂੰ ਵਾਲੀਬਾਲ ਟੂਰਨਾਮੈਂਟ ਆ।
ਉਹ ਜ਼ਰੂਰ ਪਹੁੰਚਾਂਗੇ ਜੀ, ਜ਼ਰੂਰ।
ਮੈਂ ਸੁਣਿਆ ਤੇਰੇ ਕੋਲ ਡੀਜਾ ਸਿਸਟਮ ਵੀ ਆ।
ਹਾਂਜੀ ਹਾਂਜੀ ਹੈਗਾ ਜੀ।
ਡੀਜਾ ਇੱਕ ਲਾ ਦੀ, ਟੈਂਟ ਟੁੰਟ
ਤੇਰੇ ਕੋਲ ਟੈਂਟ ਵੀ ਆ?
ਹਾਂਜੀ, ਹਾਂਜੀ।
ਬਸ ਟੈਂਟ ਦਾ ਵੀ ਤੇਨੇ ਕਿਰਪਾ ਕਰਨੀ ਆ, 31 ਤਰੀਕ ਨੂੰ 11 ਵਜੇ ਟੂਰਨਾਮੈਂਟ ਕਰਾਉਣਾ ਆਪਾਂ ਨੇ।
ਉਹ ਜਦ ਤੁਹਾਡੀ ਵੋਟਾਂ 'ਚ ਮਦਦ ਕਰੀ ਆ, ਉਹ ਟੈਂਟ ਦੀ ਗੱਲ ਸਰਪੰਚ ਸਾਹਿਬ ਕਰਾਂਗੇ।
ਹਾਂ, ਬਸ ਉਹਦੀ ਮੈਂ ਹੁਣ ਨਿਚੋੜੂ ਉਹਨੂੰ, ਠੀਕ ਆ?
ਬਸ ਉਹਨੂੰ ਬੰਦਾ ਦਾ ਪੁੱਤ ਬਣਾ ਦਿਓ ਜੀ, ਮੈਂ ਤੁਹਾਨੂੰ ਦੱਸਤਾ।
ਟੈਨਸ਼ਨ ਨਾ।
ਨਹੀਂ ਫੇਰ ਨਾ ਕਹੋ ਉਹਦੇ ਪੱਟੀਆਂ ਕਰਾਤੀਆਂ।
ਬਸ ਠੀਕ ਆ,
ਉਹਦਾ ਦਿਮਾਗ ਖਰਾਬ ਕਰਿਆ ਪਿਆ, ਦੱਸ, ਚੰਗੇ ਭਲੇ, ਚੰਗੀ ਭਲੀ ਵੀ ਕਰ ਜਾਂਦੀ ਆ ਪਖਵਾੜੇ 'ਚ ਜਾਣਗੇ, ਤੂੰ ਪੰਗੇ ਲੈਣਾ।
ਚੱਲ ਲਾਈਏ ਫੋਨ ਯਾਰ ਉਹਨੂੰ, ਪ੍ਰਗਟ ਸਿੰਘ ਨੂੰ। ਗਾਣਾ ਦੇਖ ਲੈ ਕਿਆ ਹੈ ਲਵਾਈ ਫਿਰਦਾ। ਹੈਲੋ, ਹਾਂ ਪ੍ਰਗਟ ਬਾਈ, ਕੀ ਹਾਲ ਨੇ? ਉਹ ਸਰਪੰਚ ਸਾਹਿਬ ਬੋਲ ਰਿਹਾ। ਮਾੜਾ ਜਿਹਾ ਘਰੇ ਆ ਕੇ ਜਾ ਯਾਰ। ਪਿੰਡੀ ਆ? ਹਾਂ ਹਾਂ, ਘਰੇ ਆ ਜਾ, 2 ਮਿੰਟ ਚ ਆ ਜਾ, ਕੋਈ ਕੰਮ ਆ ਜ਼ਰੂਰੀ ਤੇਰੇ ਤੱਕ। ਆ ਜਾ, ਆ ਜਾ, ਠੀਕ।
ਮੈਂ ਤਾਂ ਸਰਪੰਚ ਨੇ ਇੱਥੇ ਹੀ ਖੜਾ ਤੂੰ, ਵੋਟਾਂ ਵੀ ਪਾਈਆਂ ਸਰਪੰਚ ਨੇ, ਤੂੰ ਮੇਰੇ ਤੇ ਕੰਮ ਕੀ ਪੈ ਗਿਆ? ਸਰਪੰਚ ਸਾਹਿਬ।
ਹਾਂਜੀ ਜੀ।
ਸਰਪੰਚ ਹੈਗਾ ਅੰਦਰ?
ਹਾਂਜੀ, ਅੰਦਰ ਹੁਣੇ ਗਏ ਨੇ ਜੀ।
ਹੁਣੇ ਗਏ ਨੇ?
ਹਾਂਜੀ।
ਲੈ ਬੁਲਾਈ ਮਾੜਾ ਜਿਹਾ।
ਅੰਦਰ ਹੀ ਵਗ ਜਾਓ ਜੀ ਤੁਸੀਂ।
ਉਹ ਯਾਰ ਅੰਦਰ ਸਿੱਧਾ ਕਿਉਂ ਬੋਲ, ਮੁੱਤ ਬਣ ਕੇ ਬੜੀ ਮਾੜਾ ਜਾ ਕੇ, ਜਾ ਕੇ ਅੰਦਰ।
ਅੰਕਲ ਜੀ, ਤੁਹਾਨੂੰ ਅੰਦਰ ਹੀ ਬੁਲਾ ਰਹੇ ਨੇ।
ਅੰਦਰ ਹੀ ਨੇ?
ਹਾਂਜੀ।
ਚਲੋ ਠੀਕ ਹੈ। ਸਰਪੰਚ ਸਾਹਿਬ।
ਹਾਂਜੀ, ਹਾਂਜੀ, ਆ ਜਾਓ।
ਸਰਪੰਚ ਸਾਹਿਬ।
ਕੀ ਹਾਲ?
ਅੱਜ ਮੇਰੇ ਤੱਕ ਕਿਵੇਂ ਕੰਮ ਪੈ ਗਿਆ?
ਬੈਠੋ।
ਹੈਂ?
ਬਹਿ ਜਾ, ਬਹਿ ਜਾ।
ਅੱਗੇ ਨਾ ਪਿੱਛੇ।
ਸ਼ਿਕਾਇਤਾਂ ਬਹੁਤ ਆਉਂਦੀਆਂ ਨੇ।
ਹੋਰ ਸਰਪੰਚ ਸਾਹਿਬ, ਕਾਹਦੀਆਂ ਸ਼ਿਕਾਇਤਾਂ ਹੁੰਦੀਆਂ ਨੇ?
ਤੂੰ ਲੋਕਾਂ ਦੀਆਂ ਰਾਹਾਂ 'ਚ ਤੀਵੀਆਂ ਸੇੜਦਾ।
ਉਹ ਸਰਪੰਚ ਸਾਹਿਬ, ਕੋਈ ਖਾਧੀ ਪੀਤੀ ਮਾੜਾ ਮੋਟਾ ਹੋ ਗਿਆ ਕਿਤੇ।
ਐਂ ਥੋੜਾ ਯਾਰ, ਦਾਰੂ ਪੀ ਕੇ ਲੋਕਾਂ ਦੀਆਂ ਤੀਵੀਆਂ ਸੇੜੀ ਦੀਆਂ ਨੇ।
ਉਹ ਚੱਲ ਸਰਪੰਚ ਸਾਹਿਬ, ਗਲਤੀ ਹੋ ਗਈ, ਚੱਲ ਅੱਗੇ।
ਜੇ ਤੇਰੇ ਕੰਨ ਤੇ ਚਪੇੜ ਮਾਰਤੀ ਫੇਰ?
ਐਂ ਤਾਂ ਆਪਾਂ ਚਪੇੜ ਖਾਣ ਵਾਲੇ ਹੈ ਨਹੀਂ ਸਰਪੰਚ।
ਚੱਲ ਉਹ ਤਾਂ ਫਿਰ ਐਂ ਹੁਣ ਫੜਾਂਗੇ ਆਪਾਂ, ਉਹਦਾ ਮਾਰ ਵੀ ਸਕਦੇ ਆ ਚਪੇੜ।
ਸਰਪੰਚ ਪਤਾ ਹੈ, ਰੰਨ ਬਹੁਤ ਸੋਹਣੀ ਤੀ ਯਾਰ, ਪਤਾ ਕੀ ਦਿਲ ਜਾ ਗਿਆ ਤੇ ਤਾਂ ਕਰਕੇ ਥੋੜਾ ਜਿਹਾ ਮੈਨੂੰ।
ਉਹ ਫਿਰ ਸਾਰਾ ਕੁਝ ਸੋਚਣਾ ਪੈਂਦਾ। ਚੱਲ ਤੇਰਾ ਵੀ ਹੋ ਜੂ ਯਾਰ, ਜੇ ਤੂੰ ਆਹ ਕਰਤੂਤਾਂ ਹੋਣ ਲੱਗ ਗਿਆ, ਪਿੰਡ 'ਚ ਭਾਨੀ ਵੱਜਣ ਲੱਗ ਜੂਗੀ, ਫਿਰ ਤਾਂ ਲੋਕਾਂ ਦੀਆਂ ਤੀਵੀਆਂ ਸੇੜਦਾ।
ਹੋਰ ਸਰਪੰਚ ਸਾਹਿਬ ਕੀ ਕਰੀਏ, ਦਿਲ ਆ ਸਾਲਾ, ਉਹ ਡੁੱਲ ਜਾਂਦਾ ਜਨਾਨੀ ਤੇ, ਕੀ ਕਰੀਏ?
ਚੱਲ ਉਹ ਤਾਂ ਠੀਕ ਆ, ਨਹੀਂ ਤੇ ਇਹਦੇ SHO ਨੂੰ ਕਹਿ ਕੇ ਪੁੜੇ ਕਟਵਾ ਦੂੰ।
ਸਰਪੰਚ ਸਾਹਿਬ ਕੋਈ ਨਾ, ਅੱਗੇ ਵਾਸਤੇ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ।
ਤੈਨੇ ਪੋਸਟਰ ਵੀ ਬਹੁਤ ਪਾੜੇ ਨੇ ਜਦ ਮੈਂ ਸਰਪੰਚੀ 'ਚ ਖੜਿਆ ਸੀ।
ਹੋਰ ਸਰਪੰਚ ਸਾਹਿਬ, ਜਦ ਬੰਦੇ ਨਾਲ
ਤੇਰੀਆਂ ਸ਼ਿਕਾਇਤਾਂ ਬਹੁਤ ਹੋਈਆਂ ਸੀ, ਜਦ ਵੀ ਦਾਰੂ ਪੀ ਕੇ ਤੂੰ ਪੋਸਟਰ ਪਾੜਦਾ ਸੀ।
ਉਹ ਸਰਪੰਚ ਸਾਹਿਬ, ਪੈਗ ਲੱਗਿਆ ਹੁੰਦਾ, ਫਿਰ ਪਤਾ ਨਹੀਂ ਲੱਗਦਾ ਕੀ ਹੁੰਦਾ।
ਐਂ ਥੋੜਾ ਹੁੰਦਾ ਯਾਰ। ਚੱਲ ਅੱਗੇ ਵਾਸਤੇ ਧਿਆਨ ਰੱਖੀਂ, ਹੋਰ ਚਾਹ ਚੂ?
ਉਹ ਚਾਹ ਕਾਹਦਾ ਸਰਪੰਚ, ਚੂ ਚਾਹ ਹੈਗੀ ਆ, ਫਿਰ ਪਿਲਾ ਦੇ।
ਉਹ ਨਹੀਂ ਬਾਈ ਪੀਂਦੇ ਆਪਾਂ।
ਹਾਂ।
ਨਾ, ਨਾ।
ਪਰ ਕੋਈ ਨਾ, ਅੱਗੇ ਵਾਸਤੇ ਮੈਂ ਧਿਆਨ ਰੱਖੂੰਗਾ।
ਬਸ ਠੀਕ ਆ। ਬਸ ਅੱਗੇ ਵਾਸਤੇ ਮੈਨੂੰ ਕੰਪਲੇਂਟ ਨਾ ਆਵੇ ਕੋਈ ਯਾਰ।
ਨਹੀਂ ਹੋਊਗਾ।
ਆਪਾਂ ਪਿੰਡ 'ਚ ਸਾਰਾ ਨਸ਼ਾ ਬੰਦ ਕਰਾ ਦੇਣਾ। ਜਿਹੜਾ ਹੋਰ ਗੋਲੀਆਂ ਗੂਲੀਆਂ ਵੇਚਦੇ ਨੇ ਅਗਲੇ, ਹਾਂ, ਸਭ ਬੰਦ ਕਰਾਉਣਾ।
ਠੀਕ ਆ? ਦਾਰੂ ਦੂਰੂ ਤਾਂ ਚੱਲ ਕਦੇ ਕਦਾਈ ਪੀ ਲਿਆ ਕਰੋ, ਰੋਜ਼ ਥੋੜਾ ਹੁਣ ਤੂੰ ਡੱਕ ਕੇ ਉਹ ਕਰੇਗਾ।
ਉਹ ਕੋਈ ਨਾ ਸਰਪੰਚ।
ਚੱਲ ਧਿਆਨ ਰੱਖੀ ਹੁਣ, ਠੀਕ ਆ?
ਹਾਂ, ਤੈਨੇ ਕਹਿਤਾ। ਪਰ ਇੱਕ ਗੱਲ ਆ, ਇਹ ਸਾਲਾ ਦਿਲ ਬੜਾ ਬੇਈਮਾਨ।
ਬਸ ਠੀਕ ਆ, ਹੁਣ ਧਿਆਨ ਰੱਖੀ, ਦਿਲ ਤਾਂ ਸਾਡਾ ਵੀ ਉਹੀ ਆ।
ਚੱਲ ਠੀਕ ਆ ਸਰਪੰਚ।
ਠੀਕ ਆ।
ਧਿਆਨ ਰੱਖੂ ਅੱਗੇ ਵਾਸਤੇ।
ਤੂੰ ਅੱਜ ਫੇਰ ਆ ਗਿਆ?
ਸੋਚਿਆ ਕੁਛ ਮੇਰੇ ਬਾਰੇ?
ਨਾ ਕੀ ਸੋਚਣਾ, ਤੂੰ ਜੁੱਤੀਆਂ ਵਾਲੇ ਕੰਮ ਨਾ ਕਰ, ਮੈਂ ਤੈਨੂੰ ਦੱਸਾਂ ਗੱਲ। ਮੈਂ ਤਾਂ ਸੋਚਦੀ ਵੀ ਪਿੰਡ ਦੀ ਇੱਜ਼ਤ ਰਹਿ ਜੂਗੀ, ਲੋਕ ਕੀ ਸੋਚਣਗੇ, ਹੁਣ ਤੂੰ ਰਾਹ 'ਚ ਫੇਰ ਖੜ ਗਿਆ ਆ ਕੇ।
ਆ ਫੁੱਲਣ ਕੁੱਟਣ ਜੋਗੀ ਰਹਿ ਜਾਏਂਗੀ ਤੂੰ।
ਕੋਈ ਨਾ।
ਦੇਖ ਲਾ, ਖਾਤੇ 'ਚ 2 ਲੱਖ ਰੁਪਏ ਪਾਉਂ ਤੇਰੇ ਮੈਂ। Beant ਨੇ ਤਾਂ 1 ਰੁਪਈਆ ਨਹੀਂ ਪਾਇਆ ਹੋਣਾ ਤੇਰਾ।
ਨਾ 2 ਲੱਖ ਨੂੰ ਕਿਹੜਾ ਬਿਜ਼ਨਸ ਕਰਦਾ ਤੂੰ? ਮੈਂ ਤਾਂ ਜਦ ਤੈਨੂੰ ਦੇਖਦੀ ਆ ਬਸ ਇੱਧਰ ਲੰਘ ਗਿਆ, ਇੱਧਰ ਲੰਘ ਗਿਆ, ਕੰਮ ਧੰਦਾ ਤੂੰ ਨਹੀਂ ਕਰਦਾ।
ਉਹ ਪ੍ਰਾਪਰਟੀ ਬਹੁਤ ਆ ਆਪਣੇ ਲਵੇ।
ਗੱਲਾਂ ਹੀ ਹੁੰਦੀਆਂ ਨੇ ਤੁਹਾਡੇ ਵਰਗਿਆਂ ਕੋਲ, ਪ੍ਰਾਪਰਟੀ ਹੈਗੀ, ਕੁਛ ਨਹੀਂ ਹੁੰਦਾ ਤੁਹਾਡੇ ਲਵੇ।
ਤੂੰ ਛੱਡ ਉਹਨੂੰ, ਇੱਕ ਯਾਰੀ ਲਾ ਕੇ ਦੇਖ।
ਚੱਲ ਕੋਈ ਨਾ, ਤੂੰ ਲੰਘ, ਤੂੰ ਮੇਰੇ ਨਾਲ ਇੱਥੇ ਛਿੱਤਰ ਪਵਾ ਦੀ ਕਿਸੇ ਤੋਂ। ਕੋਈ ਨਾ, ਸੋਚੂੰਗੀ।
ਐਂ ਕਰੀ, ਸੋਚ ਲਈ ਫਿਰ ਚੰਗਾ ਮਾੜਾ ਜਿਹਾ।
ਕੋਈ ਨਾ।
ਚੱਲ।
ਕੀ ਸੋਚਾਂ ਮੈਂ ਇਹਦੇ ਬਾਰੇ, ਇਹ ਤਾਂ ਮੇਰੀ ਵੀ ਬੇਇੱਜ਼ਤੀ ਕਰਾਊਗਾ। ਕੱਲ੍ਹ ਨੂੰ ਜੇ ਬੇਅੰਤ ਨੂੰ ਪਤਾ ਲੱਗ ਗਿਆ ਨਾ ਵੀ ਅੱਜ ਫੇਰ ਆਇਆ ਸੀ, ਉਹ ਤਾਂ ਮੈਨੂੰ ਵੀ ਘਰੋਂ ਕੱਢ ਦੂਗਾ, ਇਹ ਨਹੀਂ ਪਤਾ। ਮੈਂ ਤਾਂ ਉਦੇ ਮਸਾਂ ਰੋਕ ਰੋਕ ਰੱਖਿਆ ਉਹਨੂੰ।
ਕਿਉਂ ਮੰਨੂ ਗੱਲ?
ਤੂੰ ਤਾਂ ਮਰਵਾ ਕੇ ਹਟੇਗਾ ਮੈਨੂੰ, ਨਹੀਂ ਹਟਦਾ ਹੈਗਾ। ਨਾ ਹੁਣ ਕੀ ਹੋ ਗਿਆ? ਹੁਣ ਤਾਂ ਹਜੇ ਗਿਆ ਸੀ।
ਆ ਚੱਕ ਨੰਬਰ। ਓਏ 2 ਲੱਖ ਕੱਲ ਤੇਰੇ ਖਾਤੇ 'ਚ ਪਾ ਦੂੰ, ਗੱਲ ਕਰ, ਹੁਣੇ ਪਾਵਾਂ?
ਚੱਲ ਚੰਗਾ।
ਯਕੀਨ ਨਹੀਂਗਾ?
ਠੀਕ ਆ, ਚੱਲ ਲੰਘ ਜਾ ਤੂੰ।
ਹਾਂ।
ਪਾਣੀ ਦਾ ਗਲਾਸ ਲਈ ਅਸ।
ਉਹ ਮੇਰੇ ਤੋਂ ਨਹੀਂ ਦਿੱਤਾ ਜਾਂਦਾ, ਤਾਂ ਪੀ ਲੈ ਜਾ ਕੇ ਉੱਥੋਂ।
ਕੀ ਹੋ ਗਿਆ?
ਕੁਛ ਨਹੀਂ ਹੋਇਆ ਮੈਨੂੰ, ਹੋਣਾ ਕੀ ਹੈਗਾ, ਹਰ ਵਾਰੀ ਹੋਊਗਾ ਹੀ ਕੁਛ।
ਨਹੀਂ, ਔਖੀ ਕਾਹਤੋਂ ਬੋਲਦੀ ਆਂ? ਅੱਗੇ ਤਾਂ ਕਦੇ ਬੋਲੀ ਨਹੀਂ ਹੈਗੀ।
ਕੋਈ ਨਹੀਂ ਔਖੀ ਜੀ ਬੋਲਦੀ, ਮੈਂ ਤਾਂ ਐਂ ਕਿਹਾ, ਮੈਂ ਕਿਹਾ ਪਾਣੀ ਚੱਕ ਕੇ ਪੀ ਲੈ ਜਾ ਕੇ।
ਨਹੀਂ, ਮੈਂ ਹੁਣ ਬਾਹਰੋਂ ਹੀ ਆਇਆ ਮੋਟਰ ਤੋਂ, ਮੈਂ ਤੈਨੂੰ ਪਾਣੀ ਹੀ ਮੰਗਿਆ, ਹੋਰ ਤਾਂ ਨਹੀਂ ਕੁਝ ਕਿਹਾ ਤੈਨੂੰ।
ਫਿਰ ਬਾਹਰੋਂ ਗੇੜਾ ਹੀ ਦੇ ਕੇ ਆਏ ਆ, ਜਦ ਆਪੇ ਪੀਣਾ ਪਾਣੀ ਚੱਕ ਕੇ ਪੀ ਲੈ, ਨੌਕਰ ਰੱਖੀ ਹੋਈ ਆ ਮੈਂ ਤੁਹਾਡੀ? ਪਾਣੀ ਵੀ ਫੜਾਓ ਇਹਨਾਂ ਨੂੰ ਹੱਥਾਂ 'ਚ।
ਬਹੁਤ ਹੀ ਔਖੀ ਬੋਲਣ ਲੱਗੀ ਹੈ।
ਆਹੋ।
ਮੈਂ ਤੈਨੂੰ ਨੌਕਰ ਕਿਹਾ?
ਨੌਕਰ ਵਾਲੀ ਉਹ ਗੱਲ ਹੈ, ਹੋਰ ਕੀ ਹੈ? ਆਉਣ ਸਾਰ ਅਫਸਰਾਂ ਵਾਂਗੂ ਪਾਣੀ ਦੇ ਦੇ ਮੈਨੂੰ।
ਤੇਰਾ ਕੋਈ ਦਿਮਾਗ ਜ਼ਿਆਦਾ ਖਰਾਬ ਹੋਣ ਲੱਗ ਗਿਆ।
ਆਹੋ, ਹੈਗਾ ਮੇਰਾ ਤਾਂ ਦਿਮਾਗ ਖਰਾਬ, ਤੂੰ ਰੱਖ ਆਪਦਾ ਸਹੀ।
ਨਹੀਂ, ਹੋਇਆ ਵੀ ਹੋਊਗਾ ਕੁਛ, ਕਾਰਨ ਵੀ ਹੋਊਗਾ ਕੋਈ।
ਉਹ ਕੁਛ ਨਹੀਂ ਹੋਇਆ ਬਾਬਾ, ਮੇਰਾ ਦਿਮਾਗ ਨਾ ਖਰਾਬ ਕਰਿਆ ਕਰ, ਕਿਤੇ ਬੈਠਣ ਵੀ ਨਹੀਂ ਦਿੰਦਾ ਹੈਗਾ, ਆ ਕੇ ਲੱਗ ਜਾਂਦਾ ਉਹਦੀ ਬੋਲਣ।
ਇਹ ਅੱਗੇ ਤਾਂ ਐ ਕਦੇ ਬੋਲਦੀ ਨਹੀਂ ਤੀ ਹੈਗੀ, ਇਹਨੂੰ ਕਦੇ ਕੋਈ ਚੁਗਲੀਆਂ ਤਾਂ ਨਹੀਂ ਲਾ ਕੇ ਜਾਂਦਾ ਘਰ ਚ ਮਗਰੋਂ? ਇਹਨੂੰ ਹੋਇਆ ਕੀ ਆ? ਥੋੜਾ ਮੇਰੇ ਤਾਂ ਸਮਝ ਨਹੀਂ ਲੱਗਦਾ, ਮੈਂ ਤਾਂ ਇਹਨੂੰ ਕਦੇ ਚੰਗਾ ਮਾੜਾ ਵੀ ਨਹੀਂ ਬੋਲਿਆ ਹੈਗਾ। ਹੋ ਕੀ ਰਿਹਾ ਇਹ? ਹੈਲੋ ਜੱਸ।
ਕੀ ਹੋ ਗਿਆ ਤੈਨੂੰ ਹੁਣ?
ਮੇਰੀ ਗੱਲ ਸੁਣ, ਕਾਹ ਤੋਂ ਲੜਾਈ ਲੜੀ ਜਾਂਦੀ ਆ? ਕੀ ਹੋ ਗਿਆ? ਪਿਆਰ ਨਾਲ ਵੀ ਗੱਲ ਕਰ ਲਿਆ ਕਰ ਕਦੇ।
ਕੀ ਪਿਆਰ ਨਾਲ ਗੱਲ ਕਰਾਂ? ਮੇਰਾ ਖਹਿੜਾ ਛੱਡ ਦੇ ਬਸ, ਮੇਰਾ ਦਿਮਾਗ ਨਾ ਖਰਾਬ ਕਰ, ਕੰਮ ਕਰ ਰਹੀ ਹਾਂ ਮੈਂ।
ਕੀ ਹੋ ਗਿਆ ਦਿਮਾਗ ਨੂੰ?
ਕੁਛ ਨਹੀਂ ਹੋਇਆ ਮੈਨੂੰ, ਹੋਣਾ ਕੀ ਹੈਗਾ, ਹਰ ਟਾਈਮ ਜਵਾਕਾਂ ਵਾਂਗੂ ਮਗਰ ਮਗਰ।
ਉਹ ਯਾਰ ਫਿਰ ਘਰ ਵਾਲੀ ਆ, ਤੈਨੂੰ ਮੈਂ ਪੁੱਛੂੰਗਾ ਵੀ ਕੋਈ ਚੀਜ਼ ਚਾਹੀਦੀ ਹੈ ਕਿ ਨਹੀਂ ਚਾਹੀਦੀ ਆ।
ਮੈਨੂੰ ਤਲਾਕ ਚਾਹੀਦਾ, ਲੈ ਦੇ ਦੇ ਤਲਾਕ।
ਕਿਉਂ ਚਾਹੀਦਾ ਤਲਾਕ? ਕਾਹ ਤੋਂ ਚਾਹੀਦਾ ਤਲਾਕ?
ਮੈਂ ਨਹੀਂ ਰਹਿਣਾ ਬਸ ਤੇਰੇ।
ਮੇਰੀ ਗੱਲ ਸੁਣ, ਮੈਂ ਘਰ ਵਸਾਇਆ ਨਾ, ਮੈਂ ਕਿਉਂ ਦਵਾਂ ਤਲਾਕ?
ਮੈਨੂੰ ਤਾਂ ਤਲਾਕ ਚਾਹੀਦਾ, ਮੈਂ ਨਹੀਂ ਰਹਿਣਾ ਹੈਗਾ ਬਸ ਤੇਰੇ।
ਵਜ੍ਹਾ ਵੀ ਦੱਸ ਤਲਾਕ ਦੀ, ਤਲਾਕ ਤਾਂ ਦੇ ਦੂੰਗਾ, ਵਜ੍ਹਾ ਵੀ ਹੋਵੇ ਕੋਈ।
ਕੀ ਵਜ੍ਹਾ ਹੋਵੇ? ਤੈਨੂੰ ਨਹੀਂ ਪਤਾ ਹੈਗਾ ਵੀ ਕੋਈ ਖਰਚਾ ਪੱਤਾ ਦੇਣਾ ਇਹਨੂੰ ਕਿ ਨਹੀਂ ਦੇਣਾ?
ਯਾਰ ਖਰਚਾ ਤਾਂ ਸਾਰਾ ਦਿੰਦਾ, ਸਾਰੀ ਤਨਖਾਹ ਤੈਨੂੰ ਦਿੰਦਾ ਯਾਰ।
ਆਹੋ ਤਨਖਾਹ ਦਿੰਨਾ, ਪਤਾ ਮੈਨੂੰ ਜਿਹੜੀ ਤਨਖਾਹ ਦਿੰਨਾ ਤੂੰ ਮੈਨੂੰ। ਕਦੇ ਦੁਖਦੀ ਨਹੀਂ ਸੁਖਦੀ ਨਹੀਂ।
ਲੱਗਦਾ ਤੈਨੂੰ ਕੋਈ ਚੁਗਲੀਆਂ ਲਾ ਲਾ ਕੇ ਜਾਂਦਾ ਘਰੇ।
ਬਸ ਆਹੀ ਕਮੀ ਰਹਿ ਗਈ ਸੀ ਸੁਣਨ ਕਰਨੀ, ਚੁਗਲੀਆਂ ਲਾ ਕੇ ਜਾਂਦਾ। ਕੌਣ ਆਉਂਦਾ ਤੁਹਾਡੇ ਘਰੇ? ਆਉਂਦਾ ਵੀ ਹੈਗਾ ਕੋਈ?
ਨਹੀਂ ਫਿਰ ਤੂੰ ਮੈਨੂੰ ਐ ਤਾਂ ਦੱਸ ਦੇ, ਮੈਂ ਤੈਨੂੰ ਸਾਰੀ ਤਾਂ ਤਨਖਾਹ ਤੇਰੇ ਹੱਥ ਤੇ ਧਰਦਾ ਨਾ।
ਤੂੰ ਸਹੀ ਮੈਂ ਗਲਤ, ਮੈਂ ਨਹੀਂ ਤੇਰੇ ਰਹਿਣਾ, ਠੀਕ ਆ?
ਮੈਂ ਤੈਨੂੰ ਗਲਤ ਕਿਹਾ?
ਮੈਨੂੰ ਨਹੀਂ ਪਤਾ ਹੈਗਾ, ਮੈਂ ਨਹੀਂ ਰਹਿਣਾ ਤੇਰੇ ਘਰੇ ਜਦੋਂ।
ਬਕਵਾਸ ਨਾ ਮਾਰ ਮੇਰੇ ਨਾਲ, ਮੈਂ ਤੈਨੂੰ ਗਲਤ ਕਹਿ ਰਿਹਾ?
ਗਲਤ ਕਹਿ ਰਿਹਾ ਫਿਰ ਹੋਰ ਕੀ ਹੈ? ਤੂੰ ਕਹਿੰਦਾ ਚੁਗਲੀਆਂ ਲਾ ਕੇ ਜਾਂਦਾ, ਕੌਣ ਆਉਂਦਾ ਚੁਗਲੀਆਂ ਲਾਉਣ ਮੈਨੂੰ? ਨਿਆਣੀ ਆ ਮੈਂ। ਪਤਾ ਨੀ ਕੀ ਹੋਇਆ ਰਹਿੰਦਾ ਇਹਨੂੰ, ਹਰ ਟਾਈਮ ਲੜਨ ਨੂੰ ਆ ਜਾਂਦਾਗਾ ਉਰੇ।
ਉਹ ਯਾਰ ਮੈਂ ਤੈਨੂੰ ਗੱਲ ਸੁਣ, ਮੈਂ ਤੈਨੂੰ ਜਿਹੜੀ ਗੱਲ ਕਹਿਣਾ ਤੂੰ ਕੰਮ ਬਾਅਦ ਚ ਕਰ ਲਈ। ਵੀ ਮੈਂ ਤੈਨੂੰ ਕਦੇ ਕਿਹਾ ਵੀ ਮੈਂ ਤੈਨੂੰ ਤਲਾਕ ਦੇਣਾ?
ਤੂੰ ਨਹੀਂ ਕਿਹਾ ਤਾਂ ਮੈਨੂੰ ਤਾਂ ਚਾਹੀਦਾ, ਠੀਕ ਹੈ?
ਕਿਉਂ ਚਾਹੀਦਾ?
ਰਾਜੀ ਰਹਿ ਚਾਹੇ ਗੁੱਸੇ ਰਹਿ।
ਇਹਦਾ ਰੀਜ਼ਨ ਦੱਸ, ਕਿਉਂ ਚਾਹੀਦਾ ਤੈਨੂੰ ਤਲਾਕ?
ਜ਼ਰੂਰੀ ਹੁੰਦਾ ਵੀ ਹਰ ਇੱਕ ਗੱਲ ਦਾ ਰੀਜਨ ਹੀ ਹੋਵੇ?
ਪਤਾ ਵੀ ਲੱਗਣਾ ਚਾਹੀਦਾ ਵੀ ਮੇਰੇ 'ਚ ਕੀ ਕਮੀ ਸੀ, ਕਿਉਂ ਮੈਨੂੰ ਤਲਾਕ ਦੇ ਰਹੀ ਆ, ਕੀ ਚੱਕਰ ਦੀ ਆ।
ਕਮੀ ਸੀਗੀ, ਤੈਨੂੰ ਨਹੀਂ ਪਤਾ ਖੁਦ ਨੂੰ ਕੀ ਕਮੀ ਹੈਗੀ।
ਮੇਰੇ 'ਚ ਕਮੀ ਤਾਂ ਦੱਸ ਦੇ ਕੀ ਆ, ਹਰੇਕ ਤਾਂ ਤੇਰੇ ਸ਼ੌਂਕ ਪੂਰੇ ਕਰਦਾ।
ਉਹ ਤੇਰੇ 'ਚ ਨਹੀਂ ਕਮੀ, ਕਮੀ ਮੇਰੇ 'ਚ ਹੀ ਹੈਗੀ। ਮੈਂ ਨਹੀਂ ਤੇਰੇ ਰਹਿਣਾ ਬਸ, ਮੈਨੂੰ ਤਾਂ ਤਲਾਕ ਚਾਹੀਦਾ, ਚੁੱਪ ਕਰਕੇ ਮੈਨੂੰ ਤਾਂ ਤਲਾਕ ਦੇ ਦੇ।
ਉਹ ਮੈਂ ਨਹੀਂ ਦਿੰਦਾ ਹੈਗਾ ਤਲਾਕ ਤੈਨੂੰ, ਸਮਝ ਗਈ?
ਤੂੰ ਨਾ ਦੇ, ਮੈਂ ਤਾਂ ਦੇ ਤਾ ਤਲਾਕ, ਮੈਂ ਤਾਂ ਜਾਨੀ ਆ ਘਰੋਂ, ਤੂੰ ਨਹੀਂ ਆਇਆ ਸਕਦਾ ਹੈਗਾ, ਐਂ ਜਾਊਂ ਮੈਂ ਬਸ, ਮੈਂ ਤਾਂ ਰਹਿਣਾ ਹੀ ਨਹੀਂ ਹੈਗਾ, ਬਥੇਰਾ ਕੁਛ ਦੇਖ ਲਿਆ ਹੁਣ।
ਐਂ ਕਿਵੇਂ ਜਾਵੇਂਗੀ? ਉਹ ਯਾਰ ਗੱਲ ਤਾਂ ਸੁਣ ਲਾ, ਖੜ ਕੇ ਗੱਲ ਤਾਂ ਸੁਣ ਲਾ।
ਕੀ ਗੱਲ ਸੁਣਾ ਮੈਂ ਤੇਰੀ? ਮੈਂ ਨਹੀਂ ਕੋਈ ਗੱਲ ਸੁਣਨੀ ਹੈਗੀ।
ਉਹ ਇੱਕ ਵਾਰ ਬਹਿ ਕੇ ਤਾਂ ਗੱਲ ਕਰ ਲੈ, ਘਰ ਵਾਲੀ ਆ।
ਕੀ ਬਹਿ ਕੇ ਗੱਲ ਕਰਾਂ? ਮੈਂ ਨਹੀਂ ਕੋਈ ਗੱਲ ਕਰਦੀ, ਹੁਣ ਤਾਂ ਕੋਰਟ 'ਚ ਗੱਲ ਹੋਊਗੀ ਜਿਹੜੀ ਹੋਊਗੀ।
ਉਹ ਕਿਉਂ ਕੋਰਟ ਚ ਹੋਊਗੀ?
ਆਹੋ ਫਿਰ ਜਦੋਂ ਕੇਰਾਂ ਕਹਿ ਤਾ ਮੇਰੀ ਕਿਉਂ ਨਹੀਂ ਮੇਰੀ ਜਾਨ ਛੱਡਦਾ, ਬਖਸ਼ ਦੇ।
ਕਿਉਂ ਮੈਂ ਤੈਨੂੰ ਇਹੋ ਜਿਹਾ ਕੀ ਕਹਤਾ?
ਇਹੋ ਜਿਹਾ ਕੀ ਕਹਤਾ? ਤੂੰ ਤਾਂ ਐਂ ਗੱਲਾਂ ਕਰਦਾ ਮੇਰੇ ਨਾਲ ਜਿਵੇਂ ਮੈਂ ਮੁੱਲ ਦੀ ਲਿਆਂਦੀ ਹੁੰਨੀ ਹੈਗੀ।
ਮੁੱਲ ਦੀ ਮੈਂ ਤੈਨੂੰ ਕੀ ਕਹਤਾ ਮੁੱਲ ਨੂੰ? ਤੈਨੂੰ ਹਰੇਕ ਚੀਜ਼ ਲੈ ਕੇ ਦਿੰਦਾ, ਤੂੰ ਕਦਰ ਤਾਂ ਕਰਦੀ ਨਹੀਂ, ਫੇਰ ਵੀ ਪਤਾ ਨਹੀਂ ਕਾਹਦੇ ਚ ਗੁੱਸੇ ਰਹਿੰਦੀ ਆ।
ਕੀ ਲੈ ਕੇ ਦੇਣਾ ਮੈਨੂੰ? ਕੋਈ ਚੀਜ਼ ਨਹੀਂ ਲੈ ਕੇ ਦਿੰਦਾ ਤੂੰ ਮੈਨੂੰ।
ਕੱਪੜਾ ਲੀੜਾ ਸੂਟ ਬੂਟ ਤੈਨੂੰ ਸਾਰਾ ਕੁਝ ਲੈ ਕੇ ਦਿੰਦਾ।
ਹਾਂ, ਲਿਆ ਕੇ ਦੇਣਾ ਸੂਟ ਬੂਟ ਤੂੰ।
ਚੱਲ ਆ ਜਾ, ਬਹਿ ਕੇ ਗੱਲ ਕਰਦੇ ਆ।
ਮੈਂ ਨਹੀਂ ਗੱਲ ਕਰਨੀ ਹੈਗੀ ਬਹਿ ਕੇ ਕੋਈ ਵੀ, ਮੈਂ ਤਾਂ ਜਾ ਰਹੀ ਹਾਂ ਬਸ, ਮੈਂ ਨਹੀਂ ਰਹਿਣਾ ਤੇਰੇ।
ਕਿਉਂ?
ਕਿੱਥੇ ਨੰਗਾ ਨਾਲ ਬਾਹ ਪਿਆ ਮੇਰਾ।
ਇੱਕ ਗੱਲ ਸੁਣ ਲੈ ਨਾਲੇ, ਜਾ ਤਾਂ ਰਹੀ ਆ, ਬਾਅਦ ਚ ਤੂੰ ਬਹੁਤ ਪਛਤਾਵੇਂਗੀ। ਜਦ ਕੱਲੀ ਹੋਵੇਂਗੀ ਨਾ, ਉੱਥੇ ਯਾਦ ਜ਼ਰੂਰ ਕਰੇਂਗੀ, ਸਮਝ ਗਈ? ਇਹ ਗੱਲ ਮੇਰੀ ਦਿਲ ਤੇ ਲੱਗੂਗੀ ਤੇਰੇ, ਇਹ ਬੋਲਿਆ ਯਾਦ ਰੱਖੀ ਮੇਰੇ ਗੱਲ ਦਾ। ਹਾਂਜੀ, ਸਾਡਾ ਫਿਲਮ ਬਣਾਉਣ ਦਾ ਮਕਸਦ ਇਹ ਸੀ ਕਿ ਪੈਸਾ ਹੱਸਦੇ ਵੱਸਦੇ ਘਰ ਉਜਾੜ ਦਿੰਦਾ। ਸੋ ਸਾਰੇ ਜਾਣਿਆਂ ਨੇ ਫਿਲਮ ਦੇਖ ਕੇ ਕਮੈਂਟ, ਲਾਈਕ ਤੇ ਕੰਪਨੀ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਆਉਣ ਵਾਲੀਆਂ ਪਰਿਵਾਰਕ ਵੀਡੀਓ ਤੁਸੀਂ ਦੇਖ ਸਕੋ। ਧੰਨਵਾਦ ਜੀ ਸਾਰਿਆਂ ਦਾ।